ਹਾਲੇਲੂਇਆ। ਖੁਦਾ ਦਾ ਧੰਨਵਾਦ ਹੋ, ਖੁਦਾ ਦਾ ਸ਼ੁਕਰ ਹੋ, ਖੁਦਾ ਦੀ ਵਡਿਆਈ ਹੋਵੇ, ਖੁਦਾ ਦੀ ਮਹਿਮਾ ਹੋਵੇ, ਖੁਦਾ ਦੀ ਉਸਤਤ ਹੋ। ਖੁਦਾ ਦੇ ਨਾਮ ਨੂੰ ਜਲਾਲ ਮਿਲੇ ਜੋ ਖੁਦਾਵੰਦ ਨੇ ਅੱਜ ਤੱਕ ਸਾਨੂੰ ਜਿਉਂਦੇ ਰੱਖਿਆ ਕਿ ਅਸੀਂ ਖੁਦਾ ਦੇ ਨਾਮ ਨੂੰ ਜਲਾਲ ਦੇ ਸਕੀਏ, ਖੁਦਾ ਦੇ ਨਾਮ ਦੀ ਵਡਿਆਈ ਕਰ ਸਕੀਏ, ਖੁਦਾ ਦੇ ਨਾਮ ਦੀ ਮਹਿਮਾ ਕਰ ਸਕੀਏ, ਖੁਦਾ ਦਾ ਧੰਨਵਾਦ ਕਰ ਸਕੀਏ ਕਿ ਖੁਦਾ ਨੇ ਸਾਨੂੰ ਆਪਣੀ ਹਜ਼ੂਰੀ ਦੇ ਵਿੱਚ ਇਕੱਠਾ ਕੀਤਾ। ਖੁਦਾ ਦਾ ਧੰਨਵਾਦ। ਅੱਜ ਦਾ ਵਿਸ਼ਾ ਇਹ ਆ, ਆਤਮਿਕ ਬੁੱਧ ਅਤੇ ਸ਼ੈਤਾਨੀ ਬੁੱਧ। ਅੱਜ ਆਪਾਂ ਵਿਸ਼ੇ ਦੇ ਵਿੱਚੋਂ ਸਿੱਖਾਂਗੇ ਜੋ ਖੁਦਾ ਦੇ ਆਪਾਂ ਬਾਣੀ ਦੇ ਵਿੱਚੋਂ ਸਿੱਖਾਂਗੇ। ਦੋ ਤਰ੍ਹਾਂ ਦੀ ਬੁੱਧ ਆ ਜੋ ਇਸ ਧਰਤੀ ਦੇ ਉੱਤੇ ਕੀ ਆ, ਮਨੁੱਖ ਦੇ ਅੰਦਰ ਕੰਮ ਕਰਦੀ ਪਈ ਆ। ਇੱਕ ਆਤਮਿਕ ਬੁੱਧ ਆ ਤੇ ਇੱਕ ਸ਼ੈਤਾਨੀ ਬੁੱਧ ਆ। ਉਹ ਸਾਡੇ ਵੱਸ ਵਿੱਚ ਆ ਕਿ ਅਸੀਂ ਹੁਣ ਆਤਮਿਕ ਬੁੱਧ ਦੇ ਵਿੱਚ ਨਾਲ ਭਰਨਾ ਆ ਜਾਂ ਅਸੀਂ ਕੀ ਆ, ਸ਼ੈਤਾਨੀ ਬੁੱਧ ਦੇ ਨਾਲ ਭਰਨਾ ਹੈ। ਆਪਾਂ ਕਲਾਮ ਦੇ ਵੱਲ ਜਾਵਾਂਗੇ, ਆਪਾਂ ਯਕੂਬ ਦੇ ਵਿੱਚ ਦੇਖਾਂਗੇ ਤਿੰਨ ਨੰਬਰ ਚੈਪਟਰ ਜੋ ਕਿ ਤਿੰਨ ਸੌ ਦੋ ਨੰਬਰ ਪੇਜ ਦੇ ਉੱਤੇ ਆ, ਉਹਦੇ ਵਿੱਚ ਆਪਾਂ ਪੜਾਂਗੇ ਤੇਰਾਂ ਨੰਬਰ ਪੰਕਤੀ ਤੋਂ। ਤੁਹਾਡੇ ਵਿੱਚ ਬੁੱਧਵਾਨ ਅਤੇ ਸਿਆਣਾ ਕਿਹੜਾ ਹੈ? ਉਹ ਸ਼ੁਭ ਚਾਲ ਤੋਂ ਬੁੱਧ ਦੀ ਨਰਮਾਈ ਨਾਲ ਆਪਣੇ ਕਰਮ ਵਿਖਾਵੇ। ਪਰ ਜੇ ਤੁਸੀਂ ਆਪਣੇ ਦਿਲ ਵਿੱਚ ਤਿੱਖੀ ਅਣਖ ਅਤੇ ਧੜੇਬਾਜ਼ੀ ਕਰਦੇ ਹੋ ਤਾਂ ਸੱਚਾਈ ਦੇ ਵਿਰੁੱਧ ਨਾ ਘਮੰਡ ਕਰੋ, ਨਾ ਝੂਠ ਮਾਰੋ। ਇਹ ਤਾਂ ਉਹ ਬੁੱਧ ਨਹੀਂ ਜਿਹੜੀ ਉੱਪਰੋਂ ਉਤਰ ਆਉਂਦੀ ਹੈ, ਸਗੋਂ ਸੰਸਾਰੀ, ਪ੍ਰਾਣਕ, ਸ਼ੈਤਾਨੀ ਹੈ। ਖੁਦਾ ਦੇ ਵਚਨ ਦੇ ਵਿੱਚ ਆਪਾਂ ਪੜ੍ਹਿਆ, ਯਕੂਬ ਬਿਆਨ ਕਰਦਾ ਪਿਆ ਹੈ ਖੁਦਾ ਦੇ ਪਵਿੱਤਰ ਆਤਮਾ ਦੇ ਦੁਆਰਾ, ਕਹਿੰਦਾ ਕਿ ਇਹ ਉਹ ਬੁੱਧ ਨਹੀਂ ਆ ਜਿਹੜੀ ਉੱਪਰੋਂ ਆਉਂਦੀ ਆ, ਕਹਿੰਦਾ ਇਹ ਉਹ ਇਹ ਬੁੱਧ ਸੰਸਾਰੀ ਆ, ਪ੍ਰਾਣਕ ਹੈ, ਸ਼ੈਤਾਨੀ ਆ। ਕਿਉਂਕਿ ਕਹਿੰਦਾ ਇਹਦੇ ਵਿੱਚ ਕੀ ਆ, ਤਿੱਖੀ ਅਣਖ ਆ, ਧੜੇਬਾਜ਼ੀ ਆ। ਤਾਂ ਸੱਚਾਈ ਦੇ ਵਿਰੁੱਧ ਨਾ ਘਮੰਡ ਕਰੋ, ਨਾ ਝੂਠ ਮਾਰੋ। ਇਹ ਤਾਂ ਉਹ ਬੁੱਧ ਨਹੀਂ ਜਿਹੜੀ ਉੱਪਰੋਂ ਉਤਰ ਆਉਂਦੀ ਹੈ, ਸਗੋਂ ਸੰਸਾਰੀ, ਪ੍ਰਾਣਕ, ਸ਼ੈਤਾਨੀ ਹੈ। ਕਿਉਂਕਿ ਜਿੱਥੇ ਈਰਖਾ ਅਤੇ ਧੜੇਬਾਜ਼ੀ ਹੁੰਦੀ ਹੈ, ਉੱਥੇ ਘਮਸਾਨ ਅਤੇ ਹਰ ਭਾਂਤ ਦਾ ਮੰਦਾ ਕੰਮ ਹੁੰਦਾ ਹੈ। ਇਹ ਸ਼ੈਤਾਨੀ ਬੁੱਧ ਦਾ ਜ਼ਿਕਰ ਹੋ ਰਿਹਾ ਹੈ, ਇਹ ਰੂਹਾਨੀ ਬੁੱਧ ਦਾ ਜ਼ਿਕਰ ਨਹੀਂ ਹੋ ਰਿਹਾ, ਇਹ ਸ਼ੈਤਾਨੀ ਬੁੱਧ ਦਾ ਜ਼ਿਕਰ ਹੋ ਰਿਹਾ। ਪਰ ਰੂਹਾਨੀ ਬੁੱਧ ਬਾਰੇ ਵੀ ਪੜਾਂਗੇ ਕਿ ਵਚਨ ਕੀ ਬਿਆਨ ਕਰਦਾ। ਪਰ ਕਹਿੰਦਾ ਪਰ ਜਿਹੜੀ ਬੁੱਧ ਉੱਪਰੋਂ ਹੈ ਉਹ ਤਾਂ ਪਹਿਲਾਂ ਪਵਿੱਤਰ ਹੈ, ਫਿਰ ਮਿਲਨਸਾਰ, ਸੀਲ ਸੁਭਾਅ, ਹਠ ਤੋਂ ਰਹਿਤ, ਦਇਆ ਅਤੇ ਚੰਗਿਆਂ ਫਲਾਂ ਨਾਲ ਭਰਪੂਰ, ਦ્વੈਤ ਭਾਵ ਤੋਂ ਰਹਿਤ ਅਤੇ ਨਿਸ਼ਕਪਟ ਹੁੰਦੀ ਹੈ। ਖੁਦਾ ਦੇ ਵਚਨ ਵਿੱਚ ਆਪਾਂ ਬੁੱਧ ਦੇ ਬਾਰੇ ਜਾਣਦੇ ਹਾਂ, ਇੱਕ ਆਤਮਿਕ ਬੁੱਧ ਦੇ ਬਾਰੇ ਅਤੇ ਇੱਕ ਸ਼ੈਤਾਨੀ ਬੁੱਧ ਦੇ ਬਾਰੇ। ਦੋ ਬੁੱਧ ਦਾ ਜ਼ਿਕਰ ਹੋ ਰਿਹਾ ਆ ਜੋ ਕਿ ਮਨੁੱਖ ਦੇ ਅੰਦਰ ਕੀ ਆ, ਬੁੱਧ ਆ। ਦੋ ਬੁੱਧਾਂ ਦਾ ਜ਼ਿਕਰ ਹੋ ਰਿਹਾ, ਇੱਕ ਸ਼ੈਤਾਨੀ ਬੁੱਧ ਦਾ ਜ਼ਿਕਰ ਹੋ ਰਿਹਾ, ਇੱਕ ਆਤਮਿਕ ਬੁੱਧ ਦਾ ਜ਼ਿਕਰ ਹੋ ਰਿਹਾ। ਪਰ ਇੱਥੇ ਵਚਨ ਬਿਆਨ ਕਰਦਾ, ਕਹਿੰਦਾ ਜਿਹੜੀ ਉੱਪਰੋਂ ਬੁੱਧ ਆਉਂਦੀ ਆ, ਜਿਹੜੀ ਪਰਮੇਸ਼ਵਰ ਬੁੱਧ ਦਿੰਦਾ ਆ, ਉਹਦੇ ਵਿੱਚ ਉਹ ਵਚਨ ਬਿਆਨ ਕਰਦਾ, ਕਹਿੰਦਾ ਪਹਿਲਾਂ ਕੀ ਉਹ ਤੁਹਾਡੇ ਜੀਵਨ ਨੂੰ ਪਵਿੱਤਰਤਾ ਦੇ ਵਿੱਚ ਲੈ ਕੇ ਜਾਂਦੀ ਆ, ਤੇ ਦੂਸਰਾ ਫਿਰ ਤੁਹਾਨੂੰ ਕਹਿੰਦਾ ਮਿਲਨਸਾਰ, ਹਰ ਇੱਕ ਦੇ ਨਾਲ ਕੀ ਆ ਮੇਲ ਮਿਲਾਪ ਰੱਖਣਾ, ਹਰ ਇੱਕ ਦੇ ਨਾਲ ਕੀ ਆ ਮਿਲ ਜੁਲ ਕੇ ਰਹਿਣਾ ਹੈ। ਤੇ ਤੀਸਰਾ ਕਹਿੰਦਾ ਸੀਲ ਸੁਭਾਅ, ਕਿ ਤੁਹਾਡੇ ਸੁਭਾਅ ਦੇ ਵਿੱਚ ਕੀ ਆ ਚੇਂਜਿੰਗ ਲੈ ਕੇ ਆਉਂਦੀ ਹੈ। ਇਹ ਖੁਦਾ ਦੇ ਬੁੱਧ ਦੀ ਗੱਲ ਹੋ ਰਹੀ ਹੈ ਇੱਥੇ ਕਿ ਜਿਹੜੀ ਬੁੱਧ ਉੱਪਰੋਂ ਆਉਂਦੀ ਆ, ਅਸਮਾਨ ਦੇ ਵਿੱਚੋਂ ਖੁਦਾਵੰਦ ਭੇਜਦਾ ਆ, ਉਹ ਬੁੱਧ ਦਾ ਜ਼ਿਕਰ ਹੋ ਰਿਹਾ। ਕਹਿੰਦਾ ਕੀ ਆ, ਉਹ ਸੀਲ ਸੁਭਾਅ ਕਰਦੀ ਆ ਤੇ ਫਿਰ ਕੀ ਆ ਚੰਗਿਆਂ ਫਲਾਂ ਨਾਲ ਭਰਪੂਰ ਕਰਦੀ ਆ ਤੇ ਤੁਹਾਡੇ ਅੰਦਰ ਦਇਆ ਨੂੰ ਲੈ ਕੇ ਆਉਂਦੀ ਆ। ਚੰਗਿਆਂ ਫਲਾਂ ਦੇ ਨਾਲ ਭਰਦੇ ਆ ਆਪਾਂ ਕਿ ਸਾਡੇ ਜੀਵਨ ਦੇ ਵਿੱਚ ਕੀ ਆ ਦੂਸਰੇ ਲੋਕਾਂ ਨੂੰ ਕੀ ਆ ਫਲ ਨਜ਼ਰ ਆਉਂਦੇ ਆ, ਸਾਡੇ ਜੀਵਨ ਦੇ ਵਿੱਚ ਦੂਸਰਿਆਂ ਨੂੰ ਕੀ ਆ ਖੂਬੀਆਂ ਨਜ਼ਰ ਆਉਂਦੀਆਂ ਆ, ਸਾਡੇ ਜੀਵਨ ਦੇ ਵਿੱਚ ਦੂਸਰੇ ਲੋਕਾਂ ਨੂੰ ਕੀ ਆ ਚੰਗਿਆਈਆਂ ਨਜ਼ਰ ਆਉਂਦੀਆਂ ਆ। ਇਹ ਖੁਦਾ ਦਾ ਵਚਨ ਕਹਿੰਦਾ ਆ, ਖੁਦਾ ਦਾ ਵਚਨ ਬਿਆਨ ਕਰਦਾ, ਕਹਿੰਦਾ ਦੋ ਬੁੱਧ ਆ, ਯਕੂਬ ਬਿਆਨ ਕਰਕੇ ਗਿਆ, ਕਹਿੰਦਾ ਇੱਕ ਤਾਂ ਸ਼ੈਤਾਨੀ ਬੁੱਧ ਆ, ਇੱਕ ਆ ਆਤਮਿਕ ਬੁੱਧ। ਜਿਹੜੀ ਸ਼ੈਤਾਨੀ ਬੁੱਧ ਦਾ ਜ਼ਿਕਰ ਕਰ ਰਿਹਾ ਉਹਦੇ ਵਿੱਚ ਇਹ ਕਹਿੰਦਾ ਕਿ ਉਹਦੇ ਵਿੱਚ ਲੜਾਈ ਝਗੜੇ ਆ, ਈਰਖਾ ਆ, ਘਮੰਡ ਆ, ਵੈਰ ਵਿਰੋਧ ਆ, ਹਰ ਇੱਕ ਸ਼ੈਤਾਨੀ ਕੰਮ ਆ। ਉਹ ਇਸ ਨੂੰ ਕਹਿ ਰਿਹਾ ਕਿ ਇਹ ਸ਼ੈਤਾਨੀ ਬੁੱਧ ਆ। ਤੇ ਦੂਸਰੀ ਬੁੱਧ ਦਾ ਜ਼ਿਕਰ ਕਰਦਾ ਪਿਆ, ਕਹਿੰਦਾ ਕਿ ਜਿਹੜੀ ਕਿ ਉੱਪਰੋਂ ਬੁੱਧ ਹੁੰਦੀ, ਆਤਮਿਕ ਬੁੱਧ ਦਾ ਦਰਜਾ ਦਿੱਤਾ ਗਿਆ ਉਹਨੂੰ, ਆਤਮਿਕ ਬੁੱਧ ਦਾ ਨਾਮ ਦਿੱਤਾ ਗਿਆ ਕਿ ਉਹ ਜਿਹੜੀ ਉੱਪਰੋਂ ਆਉਂਦੀ ਆ, ਉਹ ਸਵਰਗੀ ਪਿਤਾ ਦੇ ਵੱਲੋਂ ਜਿਹੜੀ ਆਉਂਦੀ ਉਹਦੇ ਵਿੱਚ ਕੀ ਆ, ਕਹਿੰਦਾ ਮਿਲਨਸਾਰ ਆ ਤੇ ਉਹਦੇ ਵਿੱਚ ਕੀ ਆ ਪਵਿੱਤਰਤਾ ਆ। ਅੱਜ ਲੋਕ ਦੁਆਵਾਂ ਕਰਦੇ ਨੇ, ਲੋਕ ਬੇਨਤੀਆਂ ਕਰਦੇ ਨੇ ਕਿ ਸਾਡਾ ਜੀਵਨ ਕੀ ਹੈ ਸ਼ੁੱਧ ਹੋ ਜਾਵੇ, ਜੇ ਸਾਡੇ ਜ਼ਬਾਨਾਂ ਦੇ ਵਿੱਚੋਂ ਗਾਲਾਂ ਨਿਕਲਦੀ ਹੈ ਤਾਂ ਬੰਦ ਹੋ ਜਾਵੇ, ਜੇ ਸਾਡੇ ਜੀਵਨ ਦੇ ਵਿੱਚ ਵੈਰ ਵਿਰੋਧ ਹੈ ਤਾਂ ਬੰਦ ਹੋ ਜਾਵੇ, ਜੇ ਸਾਡੇ ਜੀਵਨ ਦੇ ਵਿੱਚ ਈਰਖਾ ਆ ਜਾਂ ਆਪਾਂ ਦੂਸਰੇ ਵਿਅਕਤੀ ਦੇ ਬਾਰੇ ਗੱਲ ਕਰਦੇ, ਇਹਦੇ ਜੀਵਨ ਦੇ ਵਿੱਚ ਕੀ ਹੈ, ਇਹ ਬੜਾ ਨਿਕੰਮਾ ਬੰਦਾ, ਜਾਂ ਇਹਦੇ ਵਿੱਚ ਬਹੁਤ ਬੁਰਾਈ ਆ, ਜਾਂ ਇਹਦੇ ਨਾਲ ਮਿਲਣ ਜੁਲਣ ਦਾ ਕੋਈ ਫਾਇਦਾ ਨਹੀਂ ਆ, ਤਾਂ ਇਹ ਬੁੱਧ ਦਾ ਜ਼ਿਕਰ ਹੋ ਰਿਹਾ ਇਹਦੇ ਵਿੱਚ। ਜਦੋਂ ਆਪਾਂ ਦੂਸਰੇ ਵਿਅਕਤੀ ਨੂੰ ਦੇਖਦੇ ਹਾਂ, ਆਪਣੇ ਦੂਸਰੇ ਵਿਅਕਤੀ ਬਾਰੇ ਆਪਾਂ ਨੂੰ ਪਤਾ ਹੁੰਦਾ ਕਿ ਇਹਦੇ ਵਿੱਚ ਚੰਗਿਆਈ ਆ ਜਾਂ ਇਹਦੇ ਵਿੱਚ ਬੁਰਾਈ ਆ। ਉੱਥੋਂ ਆਪਾਂ ਪਹਿਚਾਣ ਸਕਦੇ ਕਿ ਇਹਦੇ ਜੀਵਨ ਦੇ ਵਿੱਚ ਕਿਹੜੀ ਬੁੱਧ ਕੰਮ ਕਰਦੀ ਪਈ ਹੈ, ਇਹਦੇ ਵਿੱਚ ਸ਼ੈਤਾਨੀ ਬੁੱਧ ਕੰਮ ਕਰਦੀ ਹੈ ਜਾਂ ਇਹਦੇ ਵਿੱਚ ਆਤਮਿਕ ਬੁੱਧ ਕੰਮ ਕਰਦੀ ਪਈ ਹੈ। ਪਰ ਆਪਾਂ ਹੁਣ ਅੱਗੇ ਵਚਨ ਦੇ ਵਿੱਚ ਦੇਖਾਂਗੇ, ਯਕੂਬ ਇੱਕ ਅਧਿਆਇ ਦੇ ਵਿੱਚ ਦੇਖਾਂਗੇ, ਪੰਜ ਪੰਤੀ ਤੋਂ ਲੈ ਕੇ ਅੱਠ ਨੰਬਰ ਪੰਤੀ ਤੱਕ ਦੇਖਾਂਗੇ ਕੀ ਲਿਖਿਆ ਵਚਨ ਬਿਆਨ ਕਰਦਾ। ਪਰ ਜੇ ਤੁਹਾਡੇ ਵਿੱਚੋਂ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ ਤਾਂ ਉਹ ਪਰਮੇਸ਼ਵਰ ਕੋਲੋਂ ਮੰਗੇ, ਜਿਹੜਾ ਸਭਨਾਂ ਨੂੰ ਖੁੱਲੇ ਦਿਲ ਨਾਲ ਬਿਨਾਂ ਉਲਾਂਭੇ ਦੇ ਦਿੰਦਾ ਹੈ, ਤਾਂ ਉਹਨੂੰ ਦਿੱਤੀ ਜਾਵੇਗੀ। ਖੁਦਾ ਦਾ ਵਚਨ ਬਿਆਨ ਕਰਦਾ, ਕਹਿ ਕਹਿੰਦਾ ਜੇਕਰ ਤੁਹਾਡੇ ਜੀਵਨ ਦੇ ਵਿੱਚ ਕਿਸੇ ਕੋਲ ਬੁੱਧ ਨਹੀਂ ਹੈ ਜਾਂ ਬੁੱਧ ਦਾ ਘਾਟਾ ਆ, ਦੇਖੋ ਸੰਸਾਰੀ ਬੁੱਧ ਨਹੀਂ ਬਲਕਿ ਪਰਮੇਸ਼ਰ ਆਤਮਿਕ ਬੁੱਧ ਦੀ ਗੱਲ ਕਰਦਾ ਕਿ ਜਿਹਦੇ ਵਿੱਚ ਪਿਆਰ ਆ, ਜਿਹਦੇ ਵਿੱਚ ਮਿਲਨਸਾਰ ਆ, ਜਿਹਦੇ ਵਿੱਚ ਪਵਿੱਤਰਤਾਈ ਆ, ਜਿਹਦੇ ਵਿੱਚ ਸ਼ੁੱਧ ਵਿਚਾਰ ਆ, ਜਿਹਦੇ ਵਿੱਚ ਚੰਗੀਆਂ ਗੱਲਾਂ ਆ, ਉਹ ਜ਼ਿਕਰ ਕਰ ਰਿਹਾ ਪਰਮੇਸ਼ਰ ਬੁੱਧ ਦੀ ਕਿ ਕਹਿੰਦਾ ਕੀ ਆ ਉਹ ਪਰਮੇਸ਼ਰ ਦੇ ਕੋਲੋਂ ਮੰਗੇ। ਯਕੂਬ ਬਿਆਨ ਕਰਦਾ ਕਿ ਜੇ ਕਿਸੇ ਕੋ ਕਿਸੇ ਨੂੰ ਬੁੱਧ ਦਾ ਘਾਟਾ ਹੋਵੇ ਤਾਂ ਉਹ ਪਰਮੇਸ਼ਰ ਕੋਲੋਂ ਮੰਗੇ, ਤਾਂ ਜਿਹੜਾ ਸਭਨਾਂ ਨੂੰ ਖੁੱਲੇ ਦਿਲ ਨਾਲ ਬਿਨਾਂ ਉਲਾਂਭੇ ਦੇ ਦਿੰਦਾ ਹੈ, ਤਾਂ ਉਹਨੂੰ ਦਿੱਤੀ ਜਾਵੇਗੀ। ਪਰ ਨਿਹਚਾ ਨਾਲ ਮੰਗੇ ਅਤੇ ਕੁਝ ਭਰਮ ਨਾ ਕਰੇ, ਕਿਉਂ ਜੋ ਭਰਮ ਕਰਨ ਵਾਲਾ ਸਮੁੰਦਰ ਦੀ ਛੱਲ ਵਰਗਾ ਹੈ, ਜਿਹੜੀ ਪੌਣ ਨਾਲ ਟਕਰਾਈ ਅਤੇ ਉਡਾਈ ਜਾਂਦੀ ਹੈ। ਇਹੋ ਜਿਹਾ ਮਨੁੱਖ ਨਾ ਸਮਝੇ ਭਾਈ ਪ੍ਰਭੂ ਕੋਲੋਂ ਮੈਨੂੰ ਕੁਝ ਲੱਭੇਗਾ। ਉਹ ਦੋ ਚਿੱਤਾ ਮਨੁੱਖ ਹੈ ਜਿਹੜਾ ਆਪਣੇ ਸਾਰਿਆਂ ਚੱਲਣਾ ਵਿੱਚ ਚੰਚਲ। ਖੁਦਾ ਦਾ ਵਚਨ ਬਿਆਨ ਕਰਦਾ, ਯਾਕੂਬ ਕਹਿੰਦਾ ਕਹਿੰਦਾ ਤੁਸੀਂ ਪਰਮੇਸ਼ਰ ਦੇ ਕੋਲੋਂ ਬੁੱਧ ਨੂੰ ਮੰਗੋ, ਪਰ ਕਹਿੰਦਾ ਜਦੋਂ ਪਰਮੇਸ਼ਰ ਜਿਹੜਾ ਖੁੱਲੇ ਦਿਲ ਨਾਲ ਦਿੰਦਾ ਆ, ਖੁੱਲੇ ਦਿਲ ਨਾਲ, ਕਹਿੰਦਾ ਕਿ ਉਹ ਉਲਾਂਭਾ ਨਹੀਂ ਦਿੰਦਾ, ਖੁੱਲੇ ਦਿਲ ਨਾਲ ਜਿਹੜਾ ਤੁਹਾਨੂੰ ਬੁੱਧ ਦਿੰਦਾ, ਪਰ ਕਹਿੰਦਾ ਕੀ ਹੈ, ਨਿਹਚਾ ਦੇ ਨਾਲ ਮੰਗੋ। ਉਸ ਪਰਮੇਸ਼ਰ ਨੂੰ ਕਹਿੰਦਾ ਕਿ ਇਹ ਨਿਹਚਾ ਦੇ ਨਾਲ ਪੁਕਾਰੋ ਤੇ ਆਪਣੇ ਮਨ ਵਿੱਚ ਭਰਮ ਨਾ ਕਰੋ। ਜੋ ਕੁਝ ਤੁਸੀਂ ਮੰਗਦੇ ਆ ਤਾਂ ਨਿਹਚਾ ਦੇ ਨਾਲ ਖੁਦਾ ਨੂੰ ਪੁਕਾਰੋ। ਕਹਿੰਦਾ ਖੁਦਾ ਨੂੰ ਕਹਿੰਦਾ ਕਿ ਉਹ ਨਿਹਚਾ ਨਾਲ ਉਹ ਕਹਿੰਦਾ ਪੁਕਾਰੋ, ਤਾਂ ਫਿਰ ਕਹਿੰਦਾ ਕਿ ਤੁਹਾਨੂੰ ਪਰਮੇਸ਼ਰ ਜਿਹੜੀ ਕੀ ਆ ਬੁੱਧ ਦੇਵੇਗਾ। ਆਪਾਂ ਹੁਣ ਦੇਖਾਂਗੇ ਹੋਰ ਚੈਪਟਰ ਦੇ ਵਿੱਚ ਕਿ ਇੱਕ ਵਿਅਕਤੀ ਨੂੰ ਪਰਮੇਸ਼ਰ ਨੇ ਆਪਣੇ ਦਾਸ ਨੂੰ ਬੁੱਧ ਦਿੱਤੀ, ਤਾਂ ਦੇਖੋ ਉਹਦਾ ਜੀਵਨ ਕਿਵੇਂ ਹੋਇਆ, ਉਹਦਾ ਜੀਵਨ ਦੇ ਵਿੱਚ ਕਿਵੇਂ ਕੀ ਨਜ਼ਰ ਆਈ ਖੂਬੀ ਆ। ਆਪਾਂ ਜਾਵਾਂਗੇ ਪਹਿਲਾ ਰਾਜਾ ਤਿੰਨ ਨੰਬਰ ਚੈਪਟਰ, ਜੋ ਕਿ ਚਾਰ ਸੌ ਤੀਹ ਨੰਬਰ ਪੇਜ ਦੇ ਉੱਤੇ ਆ, ਉਹਦੀ ਪੰਜ ਨੰਬਰ ਪੰਕਤੀ ਤੋਂ ਲੈ ਕੇ ਚੌਦਾਂ ਨੰਬਰ ਪੰਕਤੀ ਤੱਕ ਆਪਾਂ ਦੇਖਾਂਗੇ ਜੋ ਵਚਨ ਕੀ ਬਿਆਨ ਕਰਦਾ। ਪੰਜ ਨੰਬਰ ਤੋਂ ਦੇਖਾਂਗੇ। ਗਿਬਿਓਨ ਵਿੱਚ ਰਾਤ ਦੇ ਵੇਲੇ ਸੁਪਨੇ ਵਿੱਚ ਸੁਲੇਮਾਨ ਨੂੰ ਯਹੋਵਾ ਦਾ ਦਰਸ਼ਨ ਹੋਇਆ। ਪਰਮੇਸ਼ਵਰ ਨੇ ਆਖਿਆ, ਮੰਗ, ਮੈਂ ਤੈਨੂੰ ਕੀ ਦੇਵਾਂ? ਇਹ ਸੁਲੇਮਾਨ ਦਾ ਜ਼ਿਕਰ ਇੱਥੇ ਹੋ ਰਿਹਾ। ਸੁਲੇਮਾਨ ਜੋ ਕਿ ਦਾਊਦ ਦਾ ਪੁੱਤਰ ਆ, ਤਾਂ ਉੱਥੇ ਪਰਮੇਸ਼ਵਰ ਯਹੋਵਾ ਉਹਨੂੰ ਦਰਸ਼ਨ ਦੇ ਰਿਹਾ, ਤਾਂ ਉਹਨੂੰ ਕਹਿ ਰਿਹਾ ਤੂੰ ਮੰਗ, ਮੈਂ ਤੈਨੂੰ ਉਹੀ ਕੀ ਆ ਦਵਾਂਗਾ। ਸੁਲੇਮਾਨ ਨੂੰ ਪਰਮੇਸ਼ਰ ਕਹਿ ਰਿਹਾ ਦਰਸ਼ਨ ਦੇ ਵਿੱਚ, ਤੂੰ ਮੇਰੇ ਤੋਂ ਮੰਗ, ਮੈਂ ਤੈਨੂੰ ਦਵਾਂਗਾ। ਅੱਗੇ ਸੁਲੇਮਾਨ ਦੇ ਆਪਾਂ ਬੋਲਾਂ ਨੂੰ ਦੇਖਾਂਗੇ, ਸੁਲੇਮਾਨ ਕੀ ਕਹਿ ਰਿਹਾ। ਤਾਂ ਸੁਲੇਮਾਨ ਨੇ ਆਖਿਆ, ਤੈਂ ਆਪਣੇ ਦਾਸ ਮੇਰੇ ਪਿਤਾ ਦਾਊਦ ਉੱਤੇ ਵੱਡੀ ਨੇਕੀ ਕੀਤੀ, ਕਿਉਂ ਜੋ ਉਹ ਤੇਰੇ ਸਨਮੁਖ ਸਚਾਈ, ਧਰਮ ਔਰ ਮਨ ਦੀ ਸਦਿਆਈ ਵਿੱਚ ਤੇਰੇ ਨਾਲ ਚੱਲਦਾ ਰਿਹਾ। ਸੁਲੇਮਾਨ ਪਰਮੇਸ਼ਰ ਦੇ ਨਾਲ ਗੱਲ ਕਰਦਾ ਪਿਆ, ਯਹੋਵਾ ਦੇ ਨਾਲ ਗੱਲ ਕਰਦਾ ਪਿਆ, ਕਹਿੰਦਾ ਕਿ ਤੂੰ ਮੇਰੇ ਪਿਤਾ ਦਾਊਦ ਦੇ ਨਾਲ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਜਿਹੜਾ ਸੁਲੇਮਾਨ ਆ ਉਹ ਦਾਊਦ, ਜਿਹੜਾ ਸੁਲੇਮਾਨ ਆ ਦਾਊਦ ਦਾ ਪੁੱਤਰ ਆ, ਤਾਂ ਉਹ ਪਿਤਾ ਦੇ ਜਿਹੜਾ ਸੁਲੇਮਾਨ ਹੁਣ ਆਪਣੇ ਪਿਤਾ ਦਾ ਦੱਸਦਾ ਪਿਆ, ਕਹਿੰਦਾ ਕਿ ਉਹ ਤੇਰੇ ਸਨਮੁਖ ਸੱਚਾਈ ਦੇ ਨਾਲ, ਧਰਮ ਦੇ ਨਾਲ ਅਤੇ ਮਨ ਦੀ ਸਦਿਆਈ ਨਾਲ ਚੱਲਦਾ ਰਿਹਾ। ਆਪਣੇ ਪਿਤਾ ਦੀਆਂ ਖੂਬੀਆਂ ਨੂੰ ਦੱਸਦਾ ਪਿਆ ਉਹ ਪਰਮੇਸ਼ਰ ਨੂੰ। ਅੱਗੇ ਵਚਨ ਕੀ ਕਹਿੰਦਾ? ਅਤੇ ਤੈਂ ਉਹਦੇ ਲਈ ਉਸ ਵੱਡੀ ਨੇਕੀ ਦੀ ਪਾਲਣਾ ਕੀਤੀ ਕਿ ਉਹਨੂੰ ਇੱਕ ਪੁੱਤਰ ਦਿੱਤਾ ਜਿਹੜਾ ਉਹਦੀ ਰਾਜਗੱਦੀ ਉੱਤੇ ਬੈਠਾ ਹੈ, ਜਿਵੇਂ ਅੱਜ ਦੇ ਦਿਨ। ਹੁਣ ਆਪਣਾ ਜ਼ਿਕਰ ਕਰਦਾ ਪਿਆ ਸੁਲੇਮਾਨ, ਕਹਿੰਦਾ ਤੈਂ ਉਹਨੂੰ ਪੁੱਤਰ ਦੀ ਇੱਕ ਦਾਤ ਬਖਸ਼ੀ ਆ। ਆਪਣਾ ਹੀ ਜ਼ਿਕਰ ਕਰ ਰਿਹਾ ਉਹ ਕਿ ਕਹਿੰਦਾ ਉਹਨੂੰ ਆਪਣੇ ਤੇ ਪੁੱਤਰ ਦੇ ਉਹਨੂੰ ਦਾਤ ਬਖਸ਼ੀ, ਕਹਿੰਦਾ ਅੱਜ ਉਹ ਕੀ ਆ, ਉਹਦਾ ਪੁੱਤਰ ਉਹਦੀ ਰਾਜਗੱਦੀ ਦੇ ਉੱਤੇ ਬੈਠਾ ਹੈ, ਕਿਉਂਕਿ ਪਰਮੇਸ਼ਰ ਨੇ ਦਾਊਦ ਨੂੰ ਕਿਹਾ ਸੀ ਮੈਂ ਤੇਰੀ ਰਾਜਗੱਦੀ ਨੂੰ ਸਦਾ ਲਈ ਰੱਖਾਂਗਾ। ਤਾਂ ਫਿਰ ਉਹ ਗੱਲ ਕਰਦਾ ਪਿਆ ਆ, ਸੁਲੇਮਾਨ ਬਿਆਨ ਕਰਦਾ, ਕਹਿੰਦਾ ਅੱਜ ਉਹਦੀ ਗੱਦੀ ਦੇ ਉੱਤੇ ਕੀ ਆ ਮੈਂ ਬੈਠਾ ਤੇ ਅੱਜ ਦਾ ਦਿਨ ਹੈ। ਕਹਿੰਦਾ ਅੱਗੇ ਵਚਨ ਕਹਿੰਦਾ, ਹੁਣ ਹੇ ਯਹੋਵਾ ਮੇਰੇ ਪਰਮੇਸ਼ਵਰ, ਤੈਂ ਆਪਣੇ ਦਾਸ ਨੂੰ ਮੇਰੇ ਪਿਤਾ ਦਾਊਦ ਦੇ ਥਾਂ ਪਾਤਸ਼ਾਹ ਬਣਾਇਆ ਹੈ। ਸੁਲੇਮਾਨ ਜ਼ਿਕਰ ਕਰਦਾ, ਕਹਿੰਦਾ ਤੂੰ ਮੇਰੇ ਪਿਤਾ ਦੇ ਜਗ੍ਹਾ ਮੈਨੂੰ ਹੁਣ ਕੀ ਆ, ਪਾਤਸ਼ਾਹ ਬਣਾ ਦਿੱਤਾ, ਪਰ ਮੈਂ ਤਾਂ ਇੱਕ ਛੋਟਾ ਜਿਹਾ ਮੁੰਡਾ ਹਾਂ ਅਤੇ ਮੈਂ ਬਾਹਰ ਜਾਣਾ ਅਤੇ ਅੰਦਰ ਆਉਣਾ ਨਹੀਂ ਜਾਣਦਾ। ਦੇਖੋ ਉਹ ਵੀ ਕਹਿੰਦਾ, ਸੁਲੇਮਾਨ ਕਹਿੰਦਾ, ਕਹਿੰਦਾ ਮੈਂ ਤਾਂ ਛੋਟਾ ਜਿਹਾ ਮੁੰਡਾ ਆ, ਕਿ ਤੂੰ ਮੈਨੂੰ ਰਾਜਗੱਦੀ ਉੱਤੇ ਬਿਠਾ ਦਿੱਤਾ, ਤੂੰ ਮੈਨੂੰ ਪਾਤਸ਼ਾਹ ਠਹਿਰਾ ਦਿੱਤਾ ਆ, ਪਰ ਕਹਿੰਦਾ ਮੈਂ ਹਲੇ ਮੁੰਡਾ ਆ, ਮੈਂ ਨਾ ਬਾਹਰ ਜਾਣਾ ਜਾਣਦਾ, ਨਾ ਮੈਂ ਅੰਦਰ ਆਉਣਾ ਜਾਣਦਾ। ਪਰ ਸਾਡੇ ਪਰਮੇਸ਼ਰ ਦੀ ਇਹ ਖੂਬੀ ਆ, ਜਿਹੜਾ ਕੰਮ ਮਨੁੱਖਾਂ ਲਈ ਅਸੰਭਵ ਆ, ਜਿਹੜਾ ਕੰਮ ਮਨੁੱਖਾਂ ਲਈ ਅਣਹੋਣਾ ਆ, ਜਿਹੜੇ ਕਿ ਸੋਚ ਤੋਂ ਵੱਧ ਕੇ ਕੰਮ ਕੀ ਆ ਪਰਮੇਸ਼ਰ ਕਰਨ ਦੀ ਤਾਕਤ ਤੇ ਸ਼ਕਤੀ ਕੀ ਉਹ ਰੱਖਦਾ ਆ। ਜਿਹੜੇ ਕਹਿੰਦੇ ਵਿਅਕਤੀ ਕਹਿੰਦੇ ਆ, ਜਿੱਦਾਂ ਸੁਲੇਮਾਨ ਵੀ ਕਹਿ ਰਿਹਾ, ਕਹਿੰਦਾ ਮੈਂ ਬਾਲਕ ਆ, ਮੈਂ ਕੰਮ ਨਹੀਂ ਤੇਰੇ ਕਰ ਸਕਦਾ, ਮੈਂ ਬਾਦਸ਼ਾਹ ਨਹੀਂ ਬਣ ਸਕਦਾ। ਉਹ ਜ਼ਿਕਰ ਕਰਦਾ, ਕਹਿੰਦਾ ਮੈਂ ਤਾਂ ਇੱਕ ਛੋਟਾ ਜਿਹਾ ਮੁੰਡਾ ਹਾਂ ਅਤੇ ਮੈਂ ਬਾਹਰ ਜਾਣਾ ਤੇ ਅੰਦਰ ਆਉਣਾ ਨਹੀਂ ਜਾਣਦਾ। ਅੱਗੇ ਦੇਖਾਂਗੇ ਵਚਨ 'ਚ ਕੀ ਲਿਖਿਆ, ਅਤੇ ਤੇਰਾ ਦਾਸ ਤੇਰੀ ਪਰਜਾ ਦੇ ਵਿਚਕਾਰ ਹੈ ਜਿਹਨੂੰ ਤੈਂ ਚੁਣਿਆ। ਉਹ ਬਹੁਤੇ ਲੋਕ ਹਨ ਜਿਹੜੇ ਨਾ ਗਿਣੇ ਜਾਂਦੇ ਹਨ ਅਤੇ ਬਹੁਤਿਆਂ ਦੇ ਕਾਰਨ ਨਾ ਉਹਨਾਂ ਦਾ ਲੇਖਾ ਹੀ ਹੋ ਸਕਦਾ। ਪਰ ਕਹਿੰਦਾ ਜਿਨ੍ਹਾਂ ਦੇ ਵਿਚਕਾਰ ਤੂੰ ਮੈਨੂੰ ਪਾਤਸ਼ਾਹ ਬਣਾ ਦਿੱਤਾ ਆ, ਜਿਨ੍ਹਾਂ ਦੇ ਵਿਚਕਾਰ ਕਹਿੰਦਾ ਤੂੰ ਮੈਨੂੰ ਠਹਿਰਾ ਦਿੱਤਾ ਹੈ, ਕਹਿੰਦਾ ਬਹੁਤ ਲੋਕ ਆ। ਸੁਲੇਮਾਨ ਕਹਿ ਰਿਹਾ, ਪਰਮੇਸ਼ਰ ਨਾਲ ਗੱਲ ਕਰਦਾ ਪਿਆ, ਉਹ ਕਿਸੇ ਵਿਅਕਤੀ ਨਾਲ ਗੱਲ ਨਹੀਂ ਕਰਦਾ ਪਿਆ। ਗੱਲ ਹੋ ਰਹੀ, ਪਰਮੇਸ਼ਰ ਦਰਸ਼ਨ ਦਿੱਤਾ ਤੇ ਉਹ ਦਰਸ਼ਨ ਦੇ ਦੁਆਰਾ ਪਰਮੇਸ਼ਰ ਨਾਲ ਗੱਲ ਕਰਦਾ ਪਿਆ। ਇਹ ਕਹਿੰਦਾ ਜਿਹਦੇ ਵਿੱਚ ਤੂੰ ਮੈਨੂੰ ਮੇਰੀ ਕੌਮ ਦੇ ਵਿਚਕਾਰ ਮੈਨੂੰ ਲਿਆਂਦਾ, ਕਹਿੰਦਾ ਬਹੁਤ ਕੌਮ ਆ, ਬਹੁਤ ਵੱਡੀ ਕੌਮ ਆ, ਬਹੁਤ ਸਾਰੇ ਲੋਕ ਆ, ਤਾਂ ਕਹਿੰਦਾ ਬਹੁਤਿਆਂ ਦੇ ਕਾਰਨ ਨਾ ਉਹਨਾਂ ਦਾ ਲੇਖਾ ਹੀ ਹੋ ਸਕਦਾ। ਤੂੰ ਆਪਣੇ ਦਾਸ ਨੂੰ ਸੁਣਨ ਵਾਲਾ ਮਨ ਦੇ ਭਾਈ ਉਹ ਤੇਰੀ ਪਰਜਾ ਦਾ ਨਿਆਂ ਕਰ ਸਕੇ। ਇਸ ਲਈ ਭਾਈ ਮੈਂ ਅੱਛੇ ਅਤੇ ਬੁਰੇ ਨੂੰ ਸਮਝਾਂ, ਕਿਉਂ ਜੋ ਤੇਰੇ ਬਹੁਤੇ ਲੋਕਾਂ ਦਾ ਨਿਆਂ ਕੌਣ ਕਰ ਸਕਦਾ ਹੈ। ਉਹ ਮੰਗਦਾ, ਕਹਿੰਦਾ ਮੈਨੂੰ ਸਮਝ ਦੇ। ਸੁਲੇਮਾਨ ਪਰਮੇਸ਼ਰ ਨਾਲ ਕਹਿ ਰਿਹਾ, ਕਹਿੰਦਾ ਮੈਨੂੰ ਸਮਝ ਦੇ, ਮੈਨੂੰ ਸੁਣਨ ਵਾਲਾ ਮਨ ਦੇ ਭਾਈ ਉਹ ਤੇਰੀ ਪ੍ਰਜਾ ਦਾ ਨਿਆਂ ਕਰ ਸਕੇ। ਕਹਿੰਦਾ ਕੌਣ ਇੰਨੇ ਲੋਕਾਂ ਦਾ ਨਿਆਂ ਕਰ ਸਕਦਾ? ਉਹ ਬੇਨਤੀ ਕਰਦਾ ਪਿਆ, ਉਹ ਵੀ ਪਰਮੇਸ਼ਰ ਦੇ ਕੋਲ ਮੰਗਦਾ ਪਿਆ ਕਿ ਮੈਨੂੰ ਸੁਣਨ ਵਾਲਾ ਮਨ ਦੇ। ਅੱਗੇ ਦੇਖਾਂਗੇ ਤਾਂ ਇਹ ਗੱਲ ਪ੍ਰਭੂ ਦੀ ਨਿਗਾਹ ਵਿੱਚ ਚੰਗੀ ਲੱਗੀ ਭਾਈ ਸੁਲੇਮਾਨ ਨੇ ਇਹ ਚੀਜ਼ ਮੰਗੀ ਹੈ ਅਤੇ ਆਪਣੇ ਲਈ ਬਹੁਤੇ ਦਿਨ ਨਹੀਂ ਮੰਗੇ, ਨਾ ਆਪਣੇ ਲਈ ਧਨ ਮੰਗਿਆ ਹੈ ਅਤੇ ਨਾ ਆਪਣੇ ਬੈਰੀਆਂ ਦੇ ਪ੍ਰਾਣ ਮੰਗੇ ਹਨ, ਪਰ ਆਪਣੇ ਲਈ ਨਿਆਂ ਦੇ ਸੁਣਨ ਲਈ ਬੁੱਧ ਮੰਗੀ ਹੈ। ਪਰਮੇਸ਼ਵਰ ਕਹਿ ਰਿਹਾ, ਕਹਿੰਦਾ ਮੈਨੂੰ ਬਹੁਤ ਚੰਗੀ ਗੱਲ ਲੱਗੀ ਆ ਕਿ ਸੁਲੇਮਾਨ ਨੇ ਕੀ ਬੁੱਧ ਮੰਗੀ ਆ, ਚੰਗਾ ਸੁਣਨ ਵਾਲਾ ਮਨ ਮੰਗਿਆ ਮੰਗਿਆ ਆ ਕਿ ਮੈਂ ਕੀ ਇਹਨਾਂ ਦਾ ਨਿਆਂ ਕਰ ਸਕਾਂ, ਕਿਉਂਕਿ ਕਹਿੰਦਾ ਮੇਰੇ ਤੋਂ ਇਹ ਲੱਖਾਂ ਦੀ ਭੀੜ ਹੈ ਕਿ ਮੈਂ ਕਿੱਥੋਂ ਨਿਆਂ ਕਰ ਸਕਾਂ। ਦੇਖੋ ਪਰਮੇਸ਼ਰ ਨੇ ਕੀ ਕਿਹਾ, ਪਰਮੇਸ਼ਰ ਕਹਿੰਦਾ ਉਹਨੇ ਮੇਰੇ ਤੋਂ ਧਨ ਨਹੀਂ ਮੰਗਿਆ, ਪਰਮੇਸ਼ਰ ਕਹਿੰਦਾ ਉਹਨੇ ਮੇਰੇ ਤੋਂ ਵੈਰੀਆਂ ਦੇ ਪ੍ਰਾਣ ਨਹੀਂ ਮੰਗੇ, ਪਰਮੇਸ਼ਰ ਕਹਿੰਦਾ ਉਹਨੇ ਮੇਰੇ ਤੋਂ ਕੋਈ ਐਦਾਂ ਦੀ ਚੀਜ਼ ਨਹੀਂ ਮੰਗੀ, ਪਰਮੇਸ਼ਰ ਕਹਿੰਦਾ ਉਹਨੇ ਮੇਰੇ ਤੋਂ ਕੀ ਆ ਬੁੱਧ ਮੰਗੀ ਆ ਕਿ ਮੈਂ ਕੀ ਦੂਸਰੇ ਲੋਕਾਂ ਦਾ ਸੱਚਾਈ ਦੇ ਨਾਲ ਕੀ ਕਰ ਸਕਾਂ, ਨਿਆਂ ਕਰ ਸਕਾਂ। ਅੱਜ ਜੇ ਸਾਨੂੰ ਕੋਈ ਪਰਮੇਸ਼ਰ ਕਹਿ ਦੇਵੇ ਤਾਂ ਪਰਮੇਸ਼ਰ ਕਹੇ ਸਾਨੂੰ ਦੱਸ ਤੈਨੂੰ ਕੀ ਚਾਹੀਦਾ, ਤੇ ਅੱਜ ਆਪਾਂ ਹਜ਼ਾਰਾਂ ਕੀ ਸੌਆਂ ਦੇ ਹਿਸਾਬ ਨਾਲ ਕੀ ਆ ਆਪਾਂ ਰਿਕੁਐਸਟਾਂ ਰੱਖ ਦੇਵਾਂਗੇ ਪਰਮੇਸ਼ਰ ਦੇ ਅੱਗੇ, ਪਰਮੇਸ਼ਰ ਸਾਡੇ ਲਈ ਆਹ ਕਰ ਦੇ, ਪਰਮੇਸ਼ਰ ਸਾਡੇ ਲਈ ਆਹ ਕਰ ਦੇ, ਪ੍ਰਭੂ ਸਾਡੇ ਲਈ ਆਹ ਕਰ ਦੇ। ਪਰ ਸੁਲੇਮਾਨ ਨੂੰ ਪਰਮੇਸ਼ਰ ਨੇ ਆਪ ਕਿਹਾ ਕਿ ਪਰਮੇਸ਼ਰ ਸੁਲੇਮਾਨ ਨੂੰ ਕਹਿੰਦਾ ਕਿ ਮੰਗ, ਮੈਂ ਤੈਨੂੰ ਕੀ ਦੇਵਾਂ। ਪਰਮੇਸ਼ਰ ਆਪ ਖੁਦ ਕਹਿ ਰਿਹਾ, ਉਹ ਜ਼ਮੀਨ ਅਸਮਾਨ ਦਾ ਬਣਾਉਣ ਵਾਲਾ ਖੁਦਾ ਸੁਲੇਮਾਨ ਨੂੰ ਕਹਿੰਦਾ ਪਿਆ, ਕਹਿੰਦਾ ਮੰਗ, ਮੈਂ ਤੈਨੂੰ ਕੀ ਦੇਵਾਂ। ਜੇ ਸੁਲੇਮਾਨ ਧਨ ਮੰਗ ਲੈਂਦਾ, ਪਰਮੇਸ਼ਰ ਧਨ ਵੀ ਦੇ ਸਕਦਾ ਸੀ ਉਹਨੂੰ। ਜੇ ਸੁਲੇਮਾਨ ਇਕੱਲੀ ਹੋਰ ਚੀਜ਼ ਮੰਗ ਲੈਂਦਾ, ਪਰਮੇਸ਼ਰ ਉਹ ਵੀ ਦੇਣ ਦੀ ਤਾਕਤ ਰੱਖਦਾ ਸੀ। ਪਰ ਉਹ ਕਹਿੰਦਾ ਮੈਨੂੰ ਕੀ ਆ, ਬੁੱਧ ਦੇ ਦੇ, ਤਾਂ ਕਿ ਜਿਹੜਾ ਕੌਮ ਦੇ ਵਿੱਚ ਤੂੰ ਮੈਨੂੰ ਲੈ ਆਇਆ ਆ, ਜਿਸ ਪ੍ਰਜਾ ਦੇ ਵਿਚਕਾਰ ਤੂੰ ਮੈਨੂੰ ਲੈ ਆਇਆ, ਜਿਸ ਲੱਖਾਂ ਦੀ ਭੀੜ ਦੇ ਵਿੱਚ ਕਹਿੰਦਾ ਤੂੰ ਮੈਨੂੰ ਲੈ ਆਇਆ, ਤਾਂ ਕਹਿੰਦਾ ਮੈਨੂੰ ਕੀ ਬੁੱਧ ਚਾਹੀਦੀ ਆ, ਮੈਨੂੰ ਸਮਝ ਚਾਹੀਦੀ ਆ ਕਿ ਮੈਂ ਇਹਨਾਂ ਦਾ ਕੀ ਆ ਠੀਕ ਢੰਗ ਦੇ ਨਾਲ ਨਿਆਂ ਕਰ ਸਕਾਂ। ਅੱਗੇ ਵਚਨ 'ਚ ਦੇਖਾਂਗੇ, ਵੇਖ ਮੈਂ ਤੇਰੀਆਂ ਗੱਲਾਂ ਦੇ ਅਨੁਸਾਰ ਕਰਾਂਗਾ ਅਤੇ ਵੇਖ ਮੈਂ ਤੈਨੂੰ ਇੱਕ ਬੁੱਧਵਾਨ ਅਤੇ ਸਮਝ ਵਾਲਾ ਮਨ ਦਿੱਤਾ ਹੈ, ਅਜਿਹਾ ਜੋ ਤੇਰੇ ਵਰਗਾ ਤੇਤੋਂ ਅੱਗੇ ਕੋਈ ਨਹੀਂ ਹੋਇਆ ਅਤੇ ਨਾ ਤੇਰੇ ਪਿੱਛੋਂ ਕੋਈ ਤੇਰੇ ਵਰਗਾ ਉੱਠੇਗਾ। ਨਾਲੇ ਮੈਂ ਤੈਨੂੰ ਜੋ ਤੈਂ ਨਹੀਂ ਮੰਗਿਆ ਉਹ ਵੀ ਦਿੱਤਾ, ਨਾਲੇ ਧਨ ਨਾਲੇ ਪੱਤ, ਅਜਿਹਾ ਜੋ ਪਾਤਸ਼ਾਹ ਦੇ ਵਿੱਚੋਂ ਤੇਰੇ ਵਰਗਾ ਤੇਰੇ ਸਾਰੇ ਦਿਨਾਂ ਵਿੱਚ ਕੋਈ ਮਨੁੱਖ ਨਹੀਂ ਹੋਵੇਗਾ। ਜੇਕਰ ਤੂੰ ਮੇਰੇ ਮਾਰਗ ਉੱਤੇ ਚੱਲੇਗਾ ਅਤੇ ਮੇਰੀਆਂ ਵਿਧੀਆਂ ਅਤੇ ਮੇਰੇ ਹੁਕਮਾਂ ਦੀ ਪਾਲਣਾ ਕਰੇਗਾ, ਜਿਵੇਂ ਤੇਰੇ ਪਿਤਾ ਦਾਊਦ ਨੇ ਕੀਤਾ, ਤਾਂ ਮੈਂ ਤੇਰੇ ਦਿਨ ਵਧਾਵਾਂਗਾ। ਵਚਨ ਬਿਆਨ ਕਰਦਾ, ਪਰਮੇਸ਼ਰ ਕਹਿੰਦਾ ਕਹਿੰਦਾ ਤੈਂ ਮੇਰੇ ਤੋਂ ਬੁੱਧ ਮੰਗੀ ਆ, ਕੁਛ ਨਹੀਂ ਕਹਿੰਦਾ ਤੂੰ ਮੇਰੇ ਤੋਂ ਮੰਗਿਆ, ਤੂੰ ਇਹੀ ਬੁੱਧ ਮੰਗੀ ਕਿ ਮੈਂ ਇਹਨਾਂ ਲੋਕਾਂ ਦਾ ਕੀ ਹੈ ਨਿਆਂ ਕਰ ਸਕਾਂ। ਪਰਮੇਸ਼ਰ ਕਹਿੰਦਾ ਤੂੰ ਬੁੱਧ ਮੰਗੀ, ਕਹਿੰਦਾ ਜਿਹੜੀ ਤੇਰੇ ਅੰਦਰ ਤੂੰ ਮੇਰੇ ਤੋਂ ਚੀਜ਼ ਮੰਗੀ, ਮੈਂ ਬੁੱਧ ਵੀ ਤੈਨੂੰ ਦਿਆਂਗਾ, ਮੈਂ ਤੈਨੂੰ ਸਮਝ ਵੀ ਤੈਨੂੰ ਦੇ ਦਾਂਗਾ, ਪਰ ਕਹਿੰਦਾ ਜਿਹੜੀ ਬੁੱਧ ਮੈਂ ਤੈਨੂੰ ਦੇਣ ਜਾ ਰਿਹਾ, ਹੋਰ ਕਿਸੇ ਵਿਅਕਤੀ ਨੂੰ ਇਹਦੇ ਨਾਲ ਦੀ ਬੁੱਧ ਨਹੀਂ ਦਵਾਂਗਾ। ਕਿਸੇ ਵਿਅਕਤੀ ਨੂੰ ਨਹੀਂ ਕਹਿੰਦਾ ਮੈਂ ਬੁੱਧ ਦਵਾਂਗਾ ਇਹਦੇ ਨਾਲ ਦੀ। ਕਹਿੰਦਾ ਜੋ ਜੋ ਚੀਜ਼ ਤੂੰ ਮੇਰੇ ਤੋਂ ਨਹੀਂ ਵੀ ਮੰਗੀ ਨਾ, ਤੂੰ ਧਨ ਨਹੀਂ ਮੇਰੇ ਤੋਂ ਮੰਗਿਆ, ਕਹਿੰਦਾ ਮੈਂ ਧਨ ਵੀ ਤੈਨੂੰ ਦੇ ਦਿਆਂਗਾ, ਧਨ ਵੀ ਕਹਿੰਦਾ ਤੈਨੂੰ ਦੇ ਦਿਆਂਗਾ। ਜਿਹੜੀਆਂ ਚੀਜ਼ਾਂ ਤੂੰ ਮੇਰੇ ਤੋਂ ਕਹਿੰਦਾ ਨਹੀਂ ਮੰਗੀਆਂ ਨਾ, ਤੂੰ ਕਹਿੰਦੀ ਬੁੱਧ ਮੰਗੀ ਆ, ਜਦਕਿ ਪਰਮੇਸ਼ਰ ਨੇ ਦਰਸ਼ਨ 'ਚ ਕਿਹਾ ਤੂੰ ਮੰਗ, ਮੈਂ ਤੈਨੂੰ ਦਵਾਂਗਾ। ਉਹ ਕਹਿੰਦਾ ਮੈਨੂੰ ਕੱਲਾ ਕੀ ਆ, ਬੁੱਧ ਦੇ ਦੇ। ਤੇ ਪਰਮੇਸ਼ਰ ਬਿਆਨ ਕਰਦਾ, ਪਰਮੇਸ਼ਰ ਉਹਨਾਂ ਨਾਲ ਗੱਲ ਕਰਦਾ ਪਿਆ, ਕਹਿੰਦਾ ਤੂੰ ਮੇਰੇ ਤੋਂ ਬੁੱਧ ਮੰਗੀ, ਮੈਂ ਬੁੱਧ ਵੀ ਦੇਤੀ, ਪਰ ਜਿਹੜੀ ਬੁੱਧ ਮੈਂ ਤੈਨੂੰ ਦਿੱਤੀ ਉਹਦੇ ਵਰਗੀ ਬੁੱਧ ਮੈਂ ਕਿਸੇ ਨੂੰ ਨਹੀਂ ਦਿਆਂਗਾ। ਤੇਰੇ ਤੋਂ ਬਾਅਦ ਕਹਿੰਦਾ ਨਾ ਹੀ ਅਜਿਹਾ ਮਨੁੱਖ ਕੋਈ ਹੋਵੇਗਾ ਜਿਹੜਾ ਇੰਨਾ ਬੁੱਧੀਮਾਨ ਹੋਵੇਗਾ। ਪਰ ਕਹਿੰਦਾ ਬੁੱਧ ਦੇ ਨਾਲ ਇਹ ਨਹੀਂ, ਬਲਕਿ ਕਹਿੰਦਾ ਤੈਨੂੰ ਧਨ ਵੀ ਦਵਾਂਗਾ, ਧਨ ਦੌਲਤ ਵੀ ਦਵਾਂਗਾ, ਕਹਿੰਦਾ ਤੈਨੂੰ ਮੈਂ ਹਰ ਇੱਕ ਚੀਜ਼ ਦੇ ਵਿੱਚ ਕਹਿੰਦਾ ਤੈਨੂੰ ਰਜ਼ਾਵਾਂਗਾ। ਪਰ ਕਹਿੰਦਾ ਕੀ ਆ, ਪਰ ਜੇ ਤੂੰ ਮੇਰੇ ਮਾਰਗਾਂ ਦੇ ਉੱਤੇ ਚੱਲੇਗਾ, ਜੇਕਰ ਕਹਿੰਦਾ ਜਿੱਦਾਂ ਤੇਰਾ ਪਿਤਾ ਦਾਊਦ ਮੇਰੇ ਸੰਗ ਰਿਹਾ, ਮੇਰੇ ਅੰਗ ਸ- ਮੇਰੇ ਨਾਲ ਰਿਹਾ, ਮੇਰੇ ਹੁਕਮਾਂ ਦੇ ਵਿੱਚ ਰਿਹਾ, ਕਹਿੰਦਾ ਜੇਕਰ ਤੂੰ ਵੀ ਮੇਰੇ ਹੁਕਮਾਂ ਦੇ ਵਿੱਚ ਚੱਲਾਂਗਾ, ਫਿਰ ਮੈਂ ਵੀ ਤੇਰੇ ਦਾਊਦ ਦੀ ਤਰ੍ਹਾਂ ਕੀ ਆ, ਤੇਰੇ ਪਿਤਾ ਦੀ ਤਰ੍ਹਾਂ ਤੇਰੇ ਕੀ ਆ ਨਾਲ ਹੋਵਾਂਗਾ।
ਅੱਜ ਦੁਆਵਾਂ ਕਰਦੇ ਨੇ, ਹਰ ਕੋਈ ਅੱਜ ਬੇਨਤੀਆਂ ਕਰਦਾ ਆ, ਕੋਈ ਬੱਚਿਆਂ ਦੇ ਲਈ ਬੇਨਤੀਆਂ ਕਰਦਾ ਪਿਆ, ਕੋਈ ਬੱਚੇ ਮਾਪਿਆਂ ਦੇ ਲਈ ਬੇਨਤੀਆਂ ਕਰਦੇ ਪਏ ਆ ਕਿ ਇਹਦੇ ਜੀਵਨ ਦੇ ਵਿੱਚ ਸੁਧਾਰ ਆ ਜਾਵੇ, ਇਹਦੇ ਜੀਵਨ ਦੇ ਵਿੱਚ ਚੇਂਜਿੰਗ ਆ ਜਾਵੇ, ਇਹਦੀ ਆਦਤਾਂ ਦੇ ਵਿੱਚ ਚੇਂਜਿੰਗ ਆ ਜਾਵੇ। ਪਰ ਜੇਕਰ ਤੁਸੀਂ ਇਹ ਦੁਆਵਾਂ ਨੂੰ ਛੱਡ ਕੇ, ਪ੍ਰਾਰਥਨਾ ਨੂੰ ਛੱਡ ਕੇ ਜੇ ਖੁਦਾ ਨੂੰ ਕਹੋਗੇ, ਖੁਦਾਵੰਦ ਇਸ ਨੂੰ ਬੁੱਧ ਦੇ ਨਾਲ ਬਲੈਸ ਕਰ, ਆਪਣੀ ਆਤਮਿਕ ਬੁੱਧ ਨਾਲ ਬਲੈਸ ਕਰ, ਉਹਦੇ ਜੀਵਨ ਦੇ ਵਿੱਚ ਚੇਂਜਿੰਗ ਆਊਗੀ। ਪ੍ਰਾਰਥਨਾ ਇੱਕ ਚੀਜ਼ ਲਈ ਤੁਸੀਂ ਕਰ ਸਕਦੇ ਆ, ਜੇ ਕੋਈ ਬਿਮਾਰੀ ਹੈ ਬਿਮਾਰੀ ਲਈ ਪ੍ਰਾਰਥਨਾ ਕਰ ਸਕਦੇ ਆ। ਜੇਕਰ ਅਨ ਆਗਿਆਕਾਰੀ ਆ, ਤੁਹਾਨੂੰ ਕਿੰਨੇ ਵਿਸ਼ਿਆਂ ਦੇ ਲਈ ਪ੍ਰਾਰਥਨਾ ਕਰਨੀ ਪਵੇਗੀ ਆ। ਜੇ ਉਹਦੇ ਜੀਵਨ ਦੇ ਵਿੱਚ ਬਿਮਾਰੀ ਵੀ ਨਜ਼ਰ ਆ ਰਹੀ, ਬਿਮਾਰੀ ਲਈ ਪ੍ਰਾਰਥਨਾ ਕਰਨੀ ਪਵੇਗੀ। ਜੇ ਉਹਦੇ ਜੀਵਨ ਦੇ ਵਿੱਚ ਅਨ ਆਗਿਆਕਾਰੀ, ਅਨ ਆਗਿਆਕਾਰੀ ਲਈ ਪ੍ਰਾਰਥਨਾ ਕਰਨੀ ਪਵੇਗੀ। ਜੇ ਉਹਦੇ ਜੀਵਨ ਦੇ ਵਿੱਚ ਨਸ਼ਾ, ਨਸ਼ੇ ਲਈ ਪ੍ਰਾਰਥਨਾ ਕਰਨੀ ਪਵੇਗੀ। ਜੇ ਉਹ ਵਿਭਚਾਰੀ ਆ ਤੇ ਵਿਭਚਾਰ ਦੇ ਲਈ ਪ੍ਰਾਰਥਨਾ ਕਰਨੀ ਪਵੇਗੀ। ਪਰ ਸੱਚਮੁੱਚ ਜੇਕਰ ਤੁਸੀਂ ਇੱਕੋ ਹੀ ਗੱਲ ਮੁਕਾ ਦਿਓ ਕਿ ਪਰਮੇਸ਼ਵਰ, ਜਿਸ ਤਰ੍ਹਾਂ ਤੇਰੇ ਵਚਨ 'ਚ ਪੜ੍ਹਿਆ, ਜਿਸ ਤਰ੍ਹਾਂ ਤੇਰਾ ਦਾਸ ਯਕੂਬ ਬਿਆਨ ਕਰਦਾ ਕਿ ਜੇ ਕਿਸੇ ਕੋਲ ਬੁੱਧ ਦਾ ਘਾਟਾ ਤਾਂ ਪਿਤਾ ਦੇ ਕੋਲੋਂ ਮੰਗੇ ਤਾਂ ਪਿਤਾ ਉਸ ਨੂੰ ਕੀ ਆ ਬਿਨਾਂ ਉਲਾਂਭੇ ਦੇ ਦਿੰਦਾ ਹੈ, ਖੁੱਲੇ ਦਿਲ ਨਾਲ ਕਹਿੰਦਾ ਦੇ ਦਿੰਦਾ ਆ ਉਹ। ਜੇਕਰ ਤੁਸੀਂ ਪਿਤਾ ਦੇ ਕੋਲੋਂ ਬੁੱਧ ਨੂੰ ਮੰਗੋਗੇ, ਬੁੱਧ ਦੋ ਜ਼ਿਕਰ ਕਰਦੀ ਪਈ ਆ, ਬੁੱਧ ਦੋ ਤਰ੍ਹਾਂ ਦੀ ਹੈ ਇਸ ਸੰਸਾਰ ਦੇ ਉੱਤੇ ਕੰਮ ਕਰਦੀ ਪਈ ਹੈ, ਇੱਕ ਆਤਮਿਕ ਬੁੱਧ ਆ, ਇੱਕ ਸ਼ੈਤਾਨੀ ਬੁੱਧ ਆ। ਉਹ ਹੁਣ ਤੁਹਾਡੇ ਹੱਥ ਵਿੱਚ ਆ ਕਿ ਤੁਸੀਂ ਆਪਣੇ ਜੀਵਨ 'ਚ ਬੁੱਧ ਕਿਹੜੀ ਲੈਣਾ ਚਾਹੁੰਦੇ ਆ। ਕਿ ਤੁਸੀਂ ਸੰਸਾਰ ਦੀਆਂ ਗੱਲਾਂ ਨੂੰ ਫੜ ਕੇ ਸੰਸਾਰ ਦੇ ਦੁਆਰਾ ਜੀਵਨ ਬਤੀਤ ਕਰਨਾ ਚਾਹੁੰਦੇ ਆ ਜਾਂ ਪਰਮੇਸ਼ਰ ਦੀ ਆਤਮਿਕ ਬੁੱਧ ਨੂੰ ਪ੍ਰਾਪਤ ਕਰਕੇ ਆਤਮਾ ਦੇ ਵਿੱਚ ਜੀਵਨ ਜੀਣਾ ਚਾਹੁੰਦੇ ਆ। ਤਾਂ ਮੇਰੇ ਵੱਲੋਂ ਬੇਨਤੀ ਤਾਂ ਇਹੀ ਹੈ ਖੁਦਾ ਦੇ ਅੱਗੇ ਕਿ ਤੁਸੀਂ ਕੀ ਆ ਪਰਮੇਸ਼ਰ ਦੀ ਬੁੱਧ ਨੂੰ ਕੀ ਆ ਆਪਣੇ ਜੀਵਨ ਦੇ ਵਿੱਚ ਕੀ ਆ ਪ੍ਰਾਪਤ ਕਰੋ, ਪਰਮੇਸ਼ਰ ਦੇ ਕੋਲੋਂ ਬੁੱਧ ਮੰਗੋ। ਕਿਉਂਕਿ ਅੱਜ ਵਿਅਕਤੀ ਮੰਗਦਾ ਕਿ ਮੈਨੂੰ ਆਹ ਹਰ ਇੱਕ ਚੀਜ਼ ਮਿਲ ਜਾਵੇ, ਮੈਨੂੰ ਆਹ ਵੀ ਰੱਬ ਮੇਰੇ ਤੇ ਕਿਰਪਾ ਕਰ ਦੇਵੇ, ਆਹ ਵੀ ਰੱਬ ਮੇਰੇ ਉੱਤੇ ਕਿਰਪਾ ਕਰ ਦੇਵੇ। ਪਰ ਖੁਦਾ ਦੇ ਵਚਨ 'ਚ ਆਪਾਂ ਪੜ੍ਹਿਆ, ਖੁਦਾ ਦਾ ਵਚਨ ਬਿਆਨ ਕਰਦਾ, ਕਹਿੰਦਾ ਜਿਹੜੀ ਬੁੱਧ ਉੱਪਰੋਂ ਆਉਂਦੀ ਆ, ਜਿਹੜੀ ਬੁੱਧ ਪਰਮੇਸ਼ਵਰ ਦਿੰਦਾ, ਕਹਿੰਦਾ ਉਹਦੇ ਵਿੱਚ ਪਵਿੱਤਰਤਾ ਹੀ ਆਉਂਦੀ ਆ। ਉਹਦੇ ਵਿੱਚ ਕਹਿੰਦਾ ਕੀ ਆ ਸੀਲ ਸੁਭਾਅ ਆ, ਉਹਦੇ ਵਿੱਚ ਕਹਿੰਦਾ ਕਿ ਚੰਗਿਆਂ ਫਲਾਂ ਨਾਲ ਭਰਪੂਰ ਆ। ਜਿਹੜੀ ਬੁੱਧ ਆਉਂਦੀ, ਬੁੱਧ ਦੇ ਵਿੱਚ ਬਰਕਤ ਵੀ ਆਉਂਦੀ ਆ ਨਾਲ, ਹਰ ਇੱਕ ਦੁਨਿਆਵੀ ਲੋੜਾਂ ਆਉਂਦੀਆਂ ਆ, ਹਰ ਇੱਕ ਆਸ਼ੀਸ਼ ਆਉਂਦੀ ਆ, ਹਰ ਇੱਕ ਚੰਗਿਆਈ ਆਉਂਦੀ ਆ। ਪਰ ਸ਼ੈਤਾਨੀ ਬੁੱਧ ਦੇ ਵਿੱਚ ਨਹੀਂ ਇੱਕ ਸਭ ਕੁਝ ਆਵੇਗਾ। ਸ਼ੈਤਾਨੀ ਬੁੱਧ ਦੇ ਵਿੱਚ ਲੜਾਈ ਝਗੜੇ ਆਵੇਗਾ, ਸ਼ੈਤਾਨੀ ਬੁੱਧ ਦੇ ਵਿੱਚ ਸੰਸਾਰਿਕ ਲੋਕ ਤੁਹਾਡੇ ਨਾਲ ਆਵੇਗੇ, ਸ਼ੈਤਾਨੀ ਬੁੱਧ ਦੇ ਵਿੱਚ ਨਸ਼ੇ ਵਾਲੇ ਲੋਕ ਤੁਹਾਡੇ ਕੋਲ ਆਵੇਗੇ, ਸ਼ੈਤਾਨੀ ਬੁੱਧ ਦੇ ਵਿੱਚ ਪਾਪ ਵਾਲੇ ਲੋਕ ਤੁਹਾਡੇ ਕੋਲ ਆਵੇਗੇ। ਪਰ ਸ਼ੈਤਾਨ ਜੋ ਇਬਲੀਸ ਆ, ਇਹ ਕੀ ਆ ਸ਼ੈਤਾਨੀ ਬੁੱਧ ਦੇ ਨਾਲ ਹਰ ਇੱਕ ਨੂੰ ਕੀ ਆ ਭਰਨਾ ਚਾਹੁੰਦਾ ਆ। ਪਰ ਖੁਦਾਵੰਦ ਕਹਿੰਦਾ ਮੈਂ ਕੀ ਆ ਆਪਣੀ ਬੁੱਧ ਦੇ ਨਾਲ ਹਰ ਇੱਕ ਨੂੰ ਭਰਾਂ। ਪਰ ਇਹ ਹੁਣ ਤੁਸੀਂ ਡਿਸਾਈਡ ਕਰਨਾ, ਇਹ ਤੁਸੀਂ ਆਪਣੇ ਜੀਵਨ ਦੇ ਵਿੱਚ ਦੇਖਣਾ ਕਿ ਅਸੀਂ ਖੁਦਾ ਦੀ ਬੁੱਧ ਦੇ ਨਾਲ ਬਲੈਸ ਹੋਣਾ ਜਾਂ ਅਸੀਂ ਕੀ ਆ ਸ਼ੈਤਾਨੀ ਬੁੱਧ ਦੇ ਨਾਲ ਬਲੈਸ ਹੋਣਾ।
ਇਹ ਤੁਹਾਡੇ ਹੱਥ ਵਿੱਚ ਆ ਕਿ ਤੁਸੀਂ ਜੇ ਖੁਦਾ ਨੂੰ ਪੁਕਾਰੋਗੇ, ਖੁਦਾਵੰਦ ਸਾਨੂੰ ਆਪਣੀ ਬੁੱਧ ਨਾਲ ਬਲੈਸ ਕਰ, ਤਾਂ ਖੁਦਾਵੰਦ ਜ਼ਰੂਰ ਆਪਣੀ ਬੁੱਧ ਨਾਲ ਬਲੈਸ ਕਰਦਾ ਆ। ਜੇਕਰ ਤੁਸੀਂ ਚਾਹੁੰਦੇ ਕਿ ਸਾਡੇ ਜੀਵਨ ਵਧੀਆ ਹੋਵੇ, ਸਾਡੇ ਜੀਵਨ 'ਚ ਗੰਦੀਆਂ ਗਾਲਾਂ ਨਾ ਹੋਣ, ਸਾਡੇ ਜੀਵਨ 'ਚ ਬੁਰੀਆਂ ਆਦਤਾਂ ਨਾ ਹੋਵੇ, ਫਿਰ ਤੁਹਾਨੂੰ ਕੀ ਆ, ਆਤਮਿਕ ਬੁੱਧ ਨੂੰ ਮੰਗਣਾ ਪੈਣਾ ਪਰਮੇਸ਼ਵਰ ਦੇ ਕੋਲੋਂ। ਪਰਮੇਸ਼ਵਰ ਦੀ ਬੁੱਧ ਨੂੰ ਮੰਗਣਾ ਪੈਣਾ ਕਿ ਖੁਦਾਵੰਦ ਸਾਨੂੰ ਆਪਣੀ ਬੁੱਧ ਦੇ ਨਾਲ ਬਲੈਸ ਕਰ, ਸਾਨੂੰ ਆਪਣੀ ਬੁੱਧ ਦੇ। ਜੇਕਰ ਪਰਮੇਸ਼ਵਰ ਦੀ ਬੁੱਧ ਆਣੀ ਤਾਂ ਆਤਮਿਕ ਜੀਵਨ ਦੇ ਵਿੱਚ ਵਾਧਾ ਹੋਣਾ, ਦੂਸਰੇ ਲੋਕਾਂ ਦਾ ਮੇਲ ਮਿਲਾਪ ਦੇ ਵਿੱਚ ਵਾਧਾ ਹੋਣਾ, ਹਰ ਇੱਕ ਦੇ ਵਿੱਚ ਤੁਹਾਡਾ ਕੀ ਆ, ਮੇਲ ਮਿਲਾਪ ਹੋਣਾ, ਹਰ ਇੱਕ ਵਿਅਕਤੀ ਨਾਲ ਤੁਹਾਡਾ ਮੇਲ ਮਿਲਾਪ ਹੋਣਾ, ਹਰ ਇੱਕ ਰਿਸ਼ਤੇਦਾਰਾਂ ਨਾਲ ਤੁਹਾਡਾ ਮੇਲ ਮਿਲਾਪ ਹੋਣਾ। ਕੋਈ ਲੜਾਈ ਝਗੜਾ ਨਹੀਂ ਰਹਿਣਾ, ਕੋਈ ਵਿਪਤਾਵਾਂ ਨਹੀਂ ਰਹਿਣੀਆਂ, ਕੋਈ ਸੰਕਟ ਨਹੀਂ ਰਹਿਣੇ, ਕੋਈ ਦੁਵਿਧਾ ਨਹੀਂ ਰਹਿਣੀ ਆ, ਕੋਈ ਪਰੇਸ਼ਾਨੀਆਂ ਨਹੀਂ ਰਹਿਣੀਆਂ, ਬਲਕਿ ਕੀ ਆ, ਪਰਮੇਸ਼ਰ ਦੀ ਬੁੱਧ ਜੋ ਤੁਹਾਡੇ ਜੀਵਨ ਦੇ ਵਿੱਚ ਆਉਣੀ ਤਾਂ ਪਰਮੇਸ਼ਰ ਦਾ ਸਾਥ ਵੀ ਤੁਹਾਡੇ ਨਾਲ ਆਉਣਾ। ਸੰਸਾਰ ਦਾ ਸਾਥ ਹੋਵੇ ਨਾ ਹੋਵੇ, ਜਦੋਂ ਪਰਮੇਸ਼ਰ ਦੀ ਬੁੱਧ ਤੁਹਾਡੇ ਜੀਵਨ ਦੇ ਵਿੱਚ ਆਉਣੀ ਤਾਂ ਸਭ ਨਾਲੋਂ ਬੈਸਟ ਸਾਥ ਪਰਮੇਸ਼ਰ ਦਾ ਤੁਹਾਡੇ ਨਾਲ ਆਉਣਾ ਹੈ। ਆਪਾਂ ਕਹਾਉਤਾਂ ਦੇ ਵਿੱਚ ਦੇਖਾਂਗੇ ਵਚਨ ਕੀ ਬਿਆਨ ਕਰਦਾ। ਸੱਤ ਸੌ ਤਰਾਨਵੇਂ ਨੰਬਰ ਪੇਜ ਤੇ ਦੇਖਾਂਗੇ, ਦੋ ਨੰਬਰ ਚੈਪਟਰ ਦੇ ਵਿੱਚ ਇਹ ਬੁੱਧ ਦੇ ਬਾਰੇ ਆਪਾਂ ਸਿੱਖ ਰਹੇ ਆ। ਦੋ ਨੰਬਰ ਚੈਪਟਰ ਦੇ ਵਿੱਚ ਆਪਾਂ ਦੇਖਾਂਗੇ ਕੋਈ ਛੇ ਨੰਬਰ ਪੰਕਤੀ ਦੇ ਵਿੱਚ ਦੇਖਾਂ ਕੀ ਲਿਖਿਆ, ਕਿਉਂ ਜੋ ਬੁੱਧ ਯਹੋਵਾ ਹੀ ਦਿੰਦਾ ਹੈ, ਗਿਆਨ ਅਤੇ ਸਮਝ ਉਸੇ ਦੇ ਮੂੰਹੋਂ ਨਿਕਲਦੀ ਹੈ। ਵਚਨ ਦੇ ਵਿੱਚ ਪੜਿਆ, ਕਹਿੰਦਾ ਕਿ ਕਿਉਂ ਜੋ ਬੁੱਧ ਯਹੋਵਾ ਹੀ ਦਿੰਦਾ ਹੈ, ਗਿਆਨ ਅਤੇ ਸਮਝ ਉਸੇ ਦੇ ਮੂੰਹੋਂ ਨਿਕਲਦੀ ਹੈ। ਵਚਨ ਕਹਿੰਦਾ ਕਿ ਜਿਹੜੀ ਬੁੱਧ ਆ ਉਹ ਯਹੋਵਾ ਹੀ ਦਿੰਦਾ ਆ, ਸਾਡਾ ਮਹਾਨ ਪਰਮੇਸ਼ਰ ਪ੍ਰਭੂ ਹੀ ਦਿੰਦਾ ਹੈ। ਕਹਿੰਦਾ ਜੇਕਰ ਕੋਈ ਬੁੱਧ ਦੀ ਮੰਗ ਕਰਦਾ, ਜਿੱਦਾਂ ਆਪਾਂ ਵਚਨ ਦੇ ਵਿੱਚ ਪਹਿਲਾਂ ਪੜਿਆ, ਵਚਨ ਬਿਆਨ ਕਰਦਾ ਕਿ ਕੋਈ ਮੰਗੇ ਬੁੱਧ, ਪਰਮੇਸ਼ਰ ਦੇਣ ਨੂੰ ਤਿਆਰ ਆ। ਜੇਕਰ ਤੁਸੀਂ ਬਹੁਤ ਪਰਮੇਸ਼ਰ ਦੇ ਕੋਲੋਂ ਆਸ਼ੀਸ਼ਾਂ ਨੂੰ ਮੰਗਦੇ ਤਾਂ ਪਰਮੇਸ਼ਰ ਦੀ ਬੁੱਧ ਨੂੰ ਮੰਗੋ, ਬਾਕੀ ਸਾਰੀਆਂ ਚਿੰਤਾਵਾਂ ਖਤਮ ਹੋ ਜਾਣੀਆਂ, ਬਾਕੀ ਸਾਰੀਆਂ ਦੁਆਵਾਂ ਤੁਹਾਡੀਆਂ ਖਤਮ ਹੋ ਜਾਣੀਆਂ, ਜੇਕਰ ਬੁੱਧ ਤੁਹਾਡੇ ਜੀਵਨ ਦੇ ਵਿੱਚ ਕੀ ਆ, ਆ ਗਈ। ਬੁੱਧ ਨੇ ਤੁਹਾਨੂੰ ਚੱਲਣਾ ਸਿਖਾ ਦੇਣਾ, ਬੁੱਧ ਨੇ ਕੀ ਆ, ਪਰਮੇਸ਼ਰ ਦੇ ਨਾਲ ਤੁਹਾਡਾ ਗੂੜਾ ਰਿਸ਼ਤਾ ਬਣਾ ਦੇਣਾ ਆ। ਜੇਕਰ ਤੁਸੀਂ ਕੀ ਪਰਮੇਸ਼ਰ ਦੇ ਕੋਲੋਂ ਬੁੱਧ ਨੂੰ ਮੰਗੋਗੇ, ਪਰਮੇਸ਼ਰ ਦੇ ਕੋਲੋਂ ਮੰਗੋ, ਪਰਮੇਸ਼ਰ ਸਾਨੂੰ ਆਪਣੀ ਬੁੱਧ ਦੇ ਨਾਲ ਬਲੈਸ ਕਰ, ਸਾਨੂੰ ਆਪਣੀ ਬੁੱਧ ਦੇ ਨਾਲ ਬਲੈਸ ਕਰ, ਆਪਣੀ ਬੁੱਧ ਦੁਆਰਾ ਸਾਨੂੰ ਚਲਾ, ਸਾਨੂੰ ਸਮਝ ਦੇ, ਸਾਨੂੰ ਗਿਆਨ ਦੇ। ਅੱਜ ਵਿਅਕਤੀ ਕਹਿੰਦੇ ਨਹੀਂ ਬਹੁਤੇ ਬੱਚਿਆਂ ਦੇ ਜੀਵਨਾਂ ਨੂੰ ਨੋਟ ਕਰਦੇ ਨੇ, ਅੱਜ ਮਾਪੇ ਆਪਣੇ ਬੱਚਿਆਂ ਦੇ ਜੀਵਨਾਂ ਨੂੰ ਨੋਟ ਕਰਦੇ ਨੇ ਕਿ ਇਹਨੂੰ ਸਮਝ ਨਹੀਂ ਆ, ਇਹਨੂੰ ਕੀ ਆ, ਗਿਆਨ ਹੀ ਨਹੀਂ ਇਹਨੂੰ ਕੁਛ ਵੀ, ਇਹ ਕੁਛ ਸਿੱਖਦਾ ਨਹੀਂ ਆ, ਇਹਦਾ ਮਨ ਮੋਟਾ ਹੋਇਆ ਹੋਇਆ, ਬਹੁਤ ਤਰ੍ਹਾਂ ਦੇ ਲਫ਼ਜ਼ ਬੋਲਦੇ ਨੇ। ਉਹ ਇਸੇ ਕਰਕੇ ਬੋਲਦੇ ਨੇ ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਬੁੱਧ ਨਜ਼ਰ ਨਹੀਂ ਆ ਰਹੀ, ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਦਾ ਜਿਹੜਾ ਗਿਆਨ ਆ ਨਜ਼ਰ ਨਹੀਂ ਆ ਰਿਹਾ, ਉਹਨਾਂ ਦੇ ਜੀਵਨ ਦੇ ਵਿੱਚ ਜਿਹੜੀ ਕਿ ਪਰਮੇਸ਼ਰ ਦੀ ਖੂਬੀ ਆ ਨਜ਼ਰ ਨਹੀਂ ਆ ਰਹੀ ਆ। ਅੱਜ ਬਲਕਿ ਕੀ ਆ, ਪਾਤਸ਼ਾਹ ਜਿਹੜੇ ਇਸ ਸੰਸਾਰ ਦੇ ਉੱਤੇ ਪਾਤਸ਼ਾਹ, ਉਹਨਾਂ ਨੂੰ ਵੀ ਪਰਮੇਸ਼ਰ ਦੀ ਬੁੱਧ ਦੀ ਜ਼ਰੂਰਤ ਆ। ਜੇਕਰ ਉਹ ਬੁੱਧ ਉਹਨਾਂ ਦੇ ਅੰਦਰ ਹੁੰਦੀ ਤਾਂ ਅੱਜ ਦੇਸ਼ ਨੂੰ ਚਲਾ ਪਾਉਂਦੇ ਉਹ। ਉਹਨਾਂ ਦੇ ਅੰਦਰ ਵੀ ਬੁੱਧ ਨਹੀਂ ਆ। ਪਰਮੇਸ਼ਵਰ ਦੀ ਬੁੱਧ ਹਰ ਇੱਕ ਦੇ ਅੰਦਰ ਹੋਣੀ ਚਾਹੀਦੀ ਆ।
ਜੇਕਰ ਇਸ ਸ੍ਰਿਸ਼ਟੀ ਨੂੰ ਚਲਾਉਣਾ, ਜੇਕਰ ਇਸ ਸੰਸਾਰ ਨੂੰ ਚਲਾਉਣਾ, ਜਿੰਨੇ ਪਾਤਸ਼ਾਹ ਪਰਮੇਸ਼ਵਰ ਨੇ ਠਹਿਰਾਏ ਆ, ਜਿੰਨੇ ਵੀ ਪਾਤਸ਼ਾਹ ਇਸ ਵੇਲੇ ਰਾਜੇ ਆ ਇਸ ਸੰਸਾਰ ਦੇ ਉੱਤੇ ਖੜੇ ਆ, ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਬੁੱਧ ਹੋਣੀ ਜ਼ਰੂਰੀ ਆ। ਜੇਕਰ ਪਰਮੇਸ਼ਵਰ ਦੀ ਬੁੱਧ ਉਹਨਾਂ ਦੇ ਜੀਵਨ ਦੇ ਵਿੱਚ ਨਹੀਂ ਆ, ਤਾਂ ਸੱਚਮੁੱਚ ਫਿਰ ਉਹ ਦੇਸ਼ ਨੂੰ ਚਲਾ ਨਹੀਂ ਸਕਦੇ, ਲੋਕ ਉਹਨਾਂ ਦੇ ਡਰ ਦੇ ਵਿੱਚ ਆ ਨਹੀਂ ਸਕਦੇ, ਸੰਸਾਰ ਉਹਨਾਂ ਦੇ ਡਰ ਦੇ ਵਿੱਚ ਆ ਨਹੀਂ ਸਕਦਾ, ਕਿਉਂਕਿ ਕੀ ਆ, ਉਹਨਾਂ ਦੇ ਅੰਦਰ ਹੀ ਬੁੱਧ ਨਹੀਂ ਆ ਤਾਂ ਲੋਕਾਂ ਦੇ ਅੰਦਰ ਡਰ ਕਿੱਥੋਂ ਹੋਵੇਗਾ? ਉਹਨਾਂ ਪਰਮੇਸ਼ਵਰ ਹੀ ਨਹੀਂ ਉਹਨਾਂ ਨੂੰ ਚਲਾ ਰਿਹਾ ਤਾਂ ਸੱਚਮੁੱਚ ਫਿਰ ਉਹਨਾਂ ਦੇ ਅੰਦਰ, ਲੋਕਾਂ ਦੇ ਅੰਦਰ ਡਰ ਕਿੱਥੋਂ ਆਵੇਗਾ? ਸਭ ਨਾਲੋਂ ਵੱਧ ਕੀ ਆ, ਵਿਅਕਤੀ ਦੇ ਅੰਦਰ ਬੁੱਧ ਹੋਣੀ ਜ਼ਰੂਰੀ ਆ। ਜੇਕਰ ਤੁਹਾਡੇ ਅੰਦਰ ਬੁੱਧ ਹੈਗੀ ਆ ਤਾਂ ਤੁਸੀਂ ਕੀ ਆਪਣਾ ਜੀਵਨ ਵਧੀਆ ਬਤੀਤ ਕਰੋਗੇ, ਕਿਉਂਕਿ ਵਚਨ ਕਹਿੰਦਾ ਕਿਉਂ ਜੋ ਬੁੱਧ ਯਹੋਵਾ ਹੀ ਦਿੰਦਾ ਆ। ਕੋਈ ਵਿਅਕਤੀ ਦਾ ਜ਼ਿਕਰ ਨਹੀਂ ਹੋ ਰਿਹਾ ਇੱਥੇ, ਕਿਸੇ ਵਿਅਕਤੀ ਦਾ ਜ਼ਿਕਰ ਨਹੀਂ ਹੋ ਰਿਹਾ, ਕੋਈ ਰਾਜੇ ਦਾ ਜ਼ਿਕਰ ਨਹੀਂ ਹੋ ਰਿਹਾ, ਬਲਕਿ ਰਾਜਾ ਦੇ ਰਾਜੇ ਯਹੋਵਾ ਦਾ ਜ਼ਿਕਰ ਹੋ ਰਿਹਾ ਕਿ ਬੁੱਧ ਕੀ ਆ, ਯਹੋਵਾ ਹੀ ਦਿੰਦਾ ਪਿਆ। ਆਪਾਂ ਹੋਰ ਵਚਨ ਦੇ ਵਿੱਚ ਦੇਖਾਂਗੇ, ਆਪਾਂ ਲਾਸਟ ਪੰਕਤੀ ਦੇ ਵਿੱਚ ਹੁਣ ਪੜਾਂਗੇ ਜੋ ਵਚਨ ਕੀ ਬਿਆਨ ਕਰਦਾ। ਕਹੌਤਾਂ ਚਾਰ ਨੰਬਰ ਚੈਪਟਰ ਔਰ ਪੰਜ ਨੰਬਰ ਪੰਕਤੀ ਨੂੰ ਆਪਾਂ ਪੜਾਂਗੇ। ਉਹ 'ਚ ਵਚਨ 'ਚ ਲਿਖਿਆ, ਇਹ 'ਚ ਵਚਨ ਬਿਆਨ ਕਰਦਾ, ਬੁੱਧ ਨੂੰ ਪ੍ਰਾਪਤ ਕਰ, ਸਮਝ ਨੂੰ ਵੀ ਪ੍ਰਾਪਤ ਕਰ, ਮੇਰੇ ਵਚਨਾਂ ਨੂੰ ਭੁਲਾਈ ਨਾ ਅਤੇ ਨਾ ਉਹਨਾਂ ਤੋਂ ਮੁੜੀ। ਖੁਦਾ ਦੇ ਵਚਨ 'ਚ ਲਿਖਿਆ, ਇਹ ਕਹੌਤਾ ਸੁਲੇਮਾਨ ਹੀ ਬਿਆਨ ਕਰਦਾ ਪਿਆ। ਜਿਹੜੀ ਕਹੌਤਾ ਦਾਊਦ ਦਾ ਵਚਨ ਹੀ ਬਿਆਨ ਕਰਦਾ ਪਿਆ, ਉਹ ਕਹਿੰਦਾ ਬੱਚਿਓ ਆਓ ਮੈਂ ਤੁਹਾਨੂੰ ਚੰਗੀਆਂ ਗੱਲਾਂ ਸਿਖਾਵਾਂ ਕਹਿੰਦਾ, ਤੇ ਉਹ ਉਪਦੇਸ਼ ਦਿੰਦਾ ਪਿਆ, ਕਹਿੰਦਾ ਕਿ ਬੁੱਧ ਨੂੰ ਪ੍ਰਾਪਤ ਕਰ, ਸਮਝ ਨੂੰ ਵੀ ਪ੍ਰਾਪਤ ਕਰ। ਇੱਥੇ ਵਚਨ ਕਹਿੰਦਾ ਬੁੱਧ ਨੂੰ ਪ੍ਰਾਪਤ ਕਰ, ਸਮਝ ਨੂੰ ਵੀ ਪ੍ਰਾਪਤ ਕਰ। ਇੱਥੇ ਇਹ ਨਹੀਂ ਕਿਹਾ ਬੁੱਧ ਆਪਣੇ ਵੀ ਮਿਲ ਜਾਣੀ, ਕਹਿੰਦਾ ਪ੍ਰਾਪਤ ਕਰੋ ਬੁੱਧ ਨੂੰ, ਸਮਝ ਨੂੰ ਵੀ ਪ੍ਰਾਪਤ ਕਰੋ ਅਤੇ ਮੇਰੇ ਬਚਨਾਂ ਨੂੰ ਭੁਲਾਈ ਨਾ ਅਤੇ ਨਾ ਉਹਨਾਂ ਤੋਂ ਮੁੜੀ। ਬੁੱਧ ਨੂੰ ਪ੍ਰਾਪਤ ਕਰਨਾ ਪੈਣਾ। ਪਰਮੇਸ਼ਰ ਇਸੇ ਕਰਕੇ ਯਾਕੂਬ ਬਿਆਨ ਕਰਕੇ ਗਿਆ, ਕਹਿੰਦਾ ਪਰਮੇਸ਼ਰ ਦੇ ਕੋਲੋਂ ਬੁੱਧ ਨੂੰ ਮੰਗੋ ਜਿਹੜਾ ਬਿਨਾਂ ਉਲਾਂਭੇ ਦੇ ਦਿੰਦਾ ਆ। ਅੱਜ ਬੁੱਧ ਮੰਗਣ ਦੀ ਜ਼ਰੂਰਤ ਆ। ਜੇਕਰ ਮਸੀਹ ਜੀਵਨ ਦੇ ਵਿੱਚ ਵੀ ਵਧਣਾ ਆ, ਜੇਕਰ ਖੁਦਾ ਦੇ ਬਾਣੀ ਵਿੱਚ ਵਧਣਾ, ਜੇ ਪਰਮੇਸ਼ਰ ਦੇ ਸੇਵਕ ਬਣਨਾ, ਜੇਕਰ ਪਰਮੇਸ਼ਰ ਦੇ ਦਾਸ ਬਣਨਾ, ਬੁੱਧ ਹੋਣੀ ਜ਼ਰੂਰੀ ਆ ਪਰਮੇਸ਼ਰ ਦੀ। ਜੇਕਰ ਤੁਸੀਂ ਪਰਮੇਸ਼ਰ ਦੇ ਕੰਮਾਂ ਦੇ ਵਿੱਚ ਵੀ ਵਧਣਾ ਜਾਂ ਕੰਮ ਧੰਦੇ ਦੇ ਵਿੱਚ ਵੀ ਵਧੀਆ ਜੀਵਨ ਬਤੀਤ ਕਰਨਾ, ਤੁਹਾਡੇ ਜੀਵਨ ਦੇ ਵਿੱਚ ਖੁਦਾ ਦੀ ਬੁੱਧ ਹੋਣੀ ਜ਼ਰੂਰੀ ਆ। ਜੇਕਰ ਤੁਹਾਡੇ ਜੀਵਨ 'ਚ ਖੁਦਾ ਦੀ ਬੁੱਧ ਨਹੀਂ ਆ, ਤੁਹਾਨੂੰ ਕੋਈ ਵੀ ਪਾਪ ਦੇ ਵਿੱਚ ਸਿੱਟ ਸਕਦਾ ਆ, ਤੁਹਾਨੂੰ ਕੋਈ ਵੀ ਬੁਰੀ ਆਦਤਾਂ ਲਗਾ ਸਕਦਾ ਆ, ਤੁਹਾਨੂੰ ਕੋਈ ਵੀ ਪਾਪ ਦੇ ਸੰਸਾਰ ਵਿੱਚ ਲੈ ਕੇ ਜਾ ਸਕਦਾ ਆ, ਤੁਹਾਨੂੰ ਕੋਈ ਵੀ ਡੇਗ ਸਕਦਾ ਆ, ਕਿਉਂਕਿ ਤੁਹਾਡੇ ਅੰਦਰ ਪਰਮੇਸ਼ਰ ਦੀ ਬੁੱਧ ਨਹੀਂ ਆ। ਤੁਹਾਨੂੰ ਜਿਹੜਾ ਬੁੱਧ ਦਿੰਦਾ ਉਹ ਚਲਾਉਣ ਵਾਲਾ ਤੁਹਾਡੇ ਨਾਲ ਨਹੀਂ ਆ। ਜੇਕਰ ਤੁਹਾਡੇ ਨਾਲ ਤੁਹਾਡਾ ਚਲਾਉਣ ਵਾਲਾ ਹੈਗਾ ਤਾਂ ਤੁਹਾਡਾ ਜੀਵਨ ਬਿਹਤਰ ਹੋਵੇਗਾ, ਤੁਹਾਡਾ ਜੀਵਨ ਬੈਸਟ ਹੋਵੇਗਾ, ਤੁਹਾਡਾ ਜੀਵਨ ਵਧੀਆ ਹੋਵੇਗਾ। ਪਰ ਤੁਹਾਡੇ ਨਾਲ ਕੀ ਆ, ਉਹ ਬੁੱਧੀਮਾਨ ਪਰਮੇਸ਼ਰ ਨਾਲ ਹੋਣਾ ਚਾਹੀਦਾ, ਤੁਹਾਡੇ ਅੰਗ ਸੰਗ ਪਰਮੇਸ਼ਰ ਹੋਣਾ ਚਾਹੀਦਾ ਉਹ। ਪਰ ਜੇਕਰ ਤੁਸੀਂ ਉਸ ਨੂੰ ਕੀ ਆ ਪੁਕਾਰੋਗੇ, ਜੇਕਰ ਪਰਮੇਸ਼ਰ ਨੂੰ ਕਹੋਗੇ ਪਰਮੇਸ਼ਰ ਆਪਣੀ ਬੁੱਧ ਮੈਨੂੰ ਦੇ, ਆਪਣੀ ਸਮਝ ਮੈਨੂੰ ਦੇ, ਆਪਣਾ ਗਿਆਨ ਮੈਨੂੰ ਦੇ, ਜਦੋਂ ਤੁਸੀਂ ਇਸ ਵਿਅਕਤੀ ਨੂੰ, ਜਦੋਂ ਤੁਸੀਂ ਪਰਮੇਸ਼ਰ ਨੂੰ ਕਹੋਗੇ ਕਿ ਪਰਮੇਸ਼ਰ ਆਪਣੀ ਬੁੱਧ ਨਾਲ ਬਲੈਸ ਕਰ, ਤੁਹਾਡਾ ਜੀਵਨ ਪਰਫੈਕਟ ਹੋ ਜਾਊਗਾ, ਤੁਹਾਡਾ ਜੀਵਨ ਬੈਸਟ ਹੋ ਜਾਊਗਾ, ਤੁਹਾਡੇ ਜੀਵਨ ਦੇ ਵਿੱਚ ਕੀ ਹੈ, ਚੇਂਜਿੰਗ ਆ ਜਾਊਗੀ ਆ, ਤੁਹਾਡੇ ਜੀਵਨ ਦੇ ਵਿੱਚ ਕੀ ਹੈ, ਬਦਲਾਵ ਆ ਜਾਊਗੇ। ਪਰ ਤੁਹਾਨੂੰ ਕੀ ਆ, ਬੁੱਧ ਪ੍ਰਾਪਤ ਕਰਨ ਦੀ ਜ਼ਰੂਰਤ ਆ। ਆਪਾਂ ਇੱਕ ਵਿਅਕਤੀ ਬਾਰੇ ਵੀ ਪੜ੍ਹਿਆ, ਪਰਮੇਸ਼ਰ ਦਾ ਦਾਸ ਆ ਉਹ, ਸਭ ਨਾਲੋਂ ਵੱਧ ਪਰਮੇਸ਼ਰ ਨੇ ਉਸ ਵਿਅਕਤੀ ਨੂੰ ਆਸ਼ੀਸ਼ ਦਿੱਤੀ। ਸੁਲੇਮਾਨ ਦੇ ਬਾਰੇ ਆਪਾਂ ਪੜ੍ਹਿਆ ਕਿ ਉਹ ਕਹਿੰਦਾ ਮੈਨੂੰ ਕੀ ਬੁੱਧ ਦੇ ਕਿ ਮੈਂ ਇਹਨਾਂ ਲੋਕਾਂ ਦਾ ਕੀ ਆ ਨਿਆਂ ਕਰ ਸਕਾਂ। ਕੋਈ ਸੌ ਦਾ ਜ਼ਿਕਰ ਨਹੀਂ ਕੀਤਾ ਗਿਆ, ਕੋਈ ਹਜ਼ਾਰਾਂ ਦਾ ਜ਼ਿਕਰ ਨਹੀਂ ਕੀਤਾ ਗਿਆ, ਬਾਈਬਲ ਲੱਖਾਂ ਦਾ ਜ਼ਿਕਰ ਕਰਦੀ ਪਈ ਆ ਕਿ ਲੱਖਾਂ ਲੋਕ, ਉਹ ਕਹਿੰਦਾ ਇਹਨਾਂ ਲੱਖਾਂ ਲੋਕਾਂ ਨਾਲੇ ਉਹ ਕੀ ਕੋਈ ਬਜ਼ੁਰਗਾਂ ਦੀ ਹਾਲਤ ਵਿੱਚ ਨਹੀਂ ਆ, ਕੋਈ ਵੱਡੀ ਉਮਰ ਦਾ ਨਹੀਂ ਆ ਉਹ, ਉਹ ਬਚਪਨ ਦੇ, ਉਹ ਬਚਪਨ ਦੇ ਵਿੱਚ ਬਲਕਿ ਕੀ ਆ, ਛੋਟੀ ਉਮਰ ਦੇ ਵਿੱਚ ਹੀ ਆ ਉਹ। ਫਿਰ ਵੀ ਦੇਖੋ ਕਹਿੰਦਾ ਪਰਮੇਸ਼ਰ ਮੈਨੂੰ ਬੁੱਧ ਦੇ ਤਾਂ ਕਿ ਮੈਂ ਕੀ ਆ ਹੁਣ ਤੋਂ ਹੀ ਇਹਨਾਂ ਦਾ ਕੀ ਆ ਨਿਆਂ ਕਰ ਸਕਾਂ। ਬੈਸਟ ਗੱਲ ਮੰਗੀ। ਅੱਜ ਆਪਾਂ ਨੂੰ ਵੀ ਕੀ ਆ, ਪਰਮੇਸ਼ਰ ਦੇ ਕੋਲੋਂ ਬੁੱਧ ਮੰਗਣ ਦੀ ਜ਼ਰੂਰਤ ਆ। ਪ੍ਰਭੂ ਕਿ ਆਪਣੀ ਬੁੱਧ ਦੇ ਨਾਲ ਸਾਨੂੰ ਕੀ ਆ ਬਲੈਸ ਕਰ, ਆਪਣੀ ਬੁੱਧ ਦੇ ਨਾਲ ਸਾਨੂੰ ਕੀ ਆ ਮੁਬਾਰਕ ਕਰ, ਤਾਂ ਕਿ ਅਸੀਂ ਆਪਣਾ ਜੀਵਨ ਜਿਹੜਾ ਕੀ ਆ ਵਧੀਆ ਢੰਗ ਦੇ ਨਾਲ, ਤੇਰੇ ਡਰ ਭੈ ਦੇ ਨਾਲ, ਤੇਰੀ ਇੱਛਾ ਦੇ ਅਨੁਸਾਰ ਅਸੀਂ ਆਪਣਾ ਜੀਵਨ ਕੀ ਆ ਬਤੀਤ ਕਰ ਸਕੀਏ। ਆਓ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ ਤੇ ਆਪਾਂ ਦੁਆ ਦੇ ਵਿੱਚ ਜਾਵਾਂਗੇ। ਖੁਦਾ ਦੇ ਕੋਲੋਂ ਮੰਗਾਂਗੇ ਕਿ ਖੁਦਾਵੰਦ ਸਾਨੂੰ ਬੁੱਧ ਦੇ ਨਾਲ ਬਲੈਸ ਕਰ, ਆਪਣੀ ਖੂਬੀਆਂ ਦੇ ਨਾਲ ਸਾਨੂੰ ਬਲੈਸ ਕਰ, ਆਪਣੀਆਂ ਆਦਤਾਂ ਦੇ ਨਾਲ ਸਾਨੂੰ ਬਲੈਸ ਕਰ, ਤਾਂ ਕਿ ਅਸੀਂ ਵੀ ਤੇਰੇ ਆਤਮਿਕ ਬੁੱਧ ਦੇ ਦੁਆਰਾ ਚਲਾਈ ਜਾਈਏ, ਬਲਕਿ ਸ਼ੈਤਾਨੀ ਬੁੱਧ ਨੂੰ ਸਾਡੇ ਜੀਵਨ ਦੇ ਵਿੱਚੋਂ ਖਤਮ ਕਰ ਦੇ। ਸਰਵ ਸ਼ਕਤੀਮਾਨ ਪਰਮੇਸ਼ਵਰ ਮੇਰੇ ਖੁਦਾਵੰਦ ਮੇਰੇ ਪ੍ਰਭੂ, ਅਸੀਂ ਤੇਰਾ ਧੰਨਵਾਦ ਕਰਦੇ ਮੇਰੇ ਖੁਦਾਵੰਦ, ਤੇਰਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ, ਮੇਰੇ ਮਹਾਨ ਪਰਮੇਸ਼ਵਰ, ਮੇਰੇ ਖੁਦਾਵੰਦ ਮੇਰੇ ਪ੍ਰਭੂ। ਤੁਹਾਡੇ ਵਚਨ ਦੇ ਵਿੱਚ ਪੜ੍ਹਿਆ ਮੇਰੇ ਪ੍ਰਭੂ, ਤੁਹਾਡੇ ਵਚਨ ਦੇ ਵਿੱਚੋਂ ਸਿੱਖਿਆ ਮੇਰੇ ਪ੍ਰਭੂ। ਤੁਹਾਡਾ ਵਚਨ ਕਹਿੰਦਾ ਕਿ ਮੇਰੇ ਕੋਲੋਂ ਬੁੱਧ ਨੂੰ ਮੰਗੇ ਜੋ ਬਿਨਾਂ ਉਲਾਂਭੇ ਦੇਣ ਦਿੰਦਾ ਆ। ਪ੍ਰਭੂ ਅਸੀਂ ਤੁਹਾਡੇ ਕੋਲੋਂ ਬੁੱਧ ਨੂੰ ਮੰਗਦੇ ਆ ਪ੍ਰਭੂ। ਮੇਰੇ ਮਹਾਨ ਪਰਮੇਸ਼ਵਰ, ਜਿੰਨੇ ਵੀ ਤੇਰੇ ਵਚਨ ਨੂੰ ਸੁਣਨ ਮੇਰੇ ਪ੍ਰਭੂ, ਉਹਨਾਂ ਦੇ ਜੀਵਨਾਂ ਦੇ ਵਿੱਚ ਤੇਰੀ ਬੁੱਧ ਨੂੰ ਮੰਗਦਾ ਮੇਰੇ ਪ੍ਰਭੂ, ਤੇਰੀ ਸਮਝ ਨੂੰ ਮੰਗਦਾ ਹੈ ਪ੍ਰਭੂ ਜੀ। ਹਰ ਇੱਕ ਨੂੰ ਆਪਣੀ ਬੁੱਧ ਨਾਲ ਬਲੈਸ ਕਰ, ਛੋਟੇ ਬੱਚਿਆਂ ਤੋਂ ਲੈ ਕੇ ਪ੍ਰਭੂ ਬਜ਼ੁਰਗਾਂ ਤੱਕ ਆਪਣੀ ਬੁੱਧ ਦੇ ਨਾਲ ਬਲੈਸ ਕਰ ਪ੍ਰਭੂ। ਇਹ ਤੇਰੀ ਬੁੱਧ ਦੁਆਰਾ ਚਲਾਏ ਜਾਣ, ਬਲ- ਬਲਕਿ ਪ੍ਰਭੂ ਸ਼ੈਤਾਨੀ ਬੁੱਧ, ਸ਼ੈਤਾਨੀ ਆਦਤਾਂ ਪ੍ਰਭੂ ਇੱਕ ਇੱਕ ਦੇ ਜੀਵਨ 'ਚ ਖਤਮ ਕਰ। ਜੋ ਵੀ ਮਨਾਂ ਦੇ ਵਿੱਚ ਗਲਤ ਵਿਚਾਰ ਆ, ਗਲਤ ਸੋਚ ਆ, ਗਲਤ ਹਾਲਾਤ ਬਣੇ ਆ ਪ੍ਰਭੂ, ਇਹ ਸ਼ੈਤਾਨੀ ਬੁੱਧ ਆ ਪਿਤਾ। ਇਹ ਸ਼ੈਤਾਨੀ ਬੁੱਧ ਤੋਂ ਹਰ ਇੱਕ ਨੂੰ ਆਜ਼ਾਦ ਕਰ ਮੇਰੇ ਪ੍ਰਭੂ, ਬਲਕਿ ਆਪਣੀ ਆਤਮਿਕ ਬੁੱਧ ਨਾਲ ਹਰ ਇੱਕ ਨੂੰ ਬਲੈਸ ਕਰ ਖੁਦਾ। ਹਰ ਇੱਕ ਦਾ ਜੀਵਨ ਪਰਫੈਕਟ ਹੋਵੇ ਪ੍ਰਭੂ, ਹਰ ਇੱਕ ਦਾ ਜੀਵਨ ਮੁਬਾਰਕ ਹੋਵੇ ਪ੍ਰਭੂ, ਹਰ ਇੱਕ ਦਾ ਜੀਵਨ ਆਸ਼ੀਸ਼ ਵਾਲਾ ਹੋਵੇ ਪ੍ਰਭੂ, ਹਰ ਇੱਕ ਦਾ ਜੀਵਨ ਬਰਕਤ ਵਾਲਾ ਹੋਵੇ ਪ੍ਰਭੂ। ਇੱਕ ਇੱਕ ਨੂੰ ਬਰਕਤ ਦੇ ਨਾਲ ਬਲੈਸ ਕਰ ਮੇਰੇ ਪ੍ਰਭੂ, ਇੱਕ ਇੱਕ ਨੂੰ ਆਸ਼ੀਸ਼ ਬਖਸ਼ ਮੇਰੇ ਪ੍ਰਭੂ। ਸਭਨਾਂ ਦੇ ਜੀਵਨ ਦੇ ਵਿੱਚ ਮੇਰੇ ਪ੍ਰਭੂ ਤੇਰੀ ਬਰਕਤ ਆਵੇ ਪ੍ਰਭੂ, ਸਭਨਾਂ ਦੇ ਜੀਵਨ 'ਚ ਪ੍ਰਭੂ ਤੇਰੀ ਬੁੱਧ ਹੋਵੇ, ਕਿਉਂਕਿ ਵਚਨ 'ਚ ਪੜ੍ਹਿਆ, ਤੇਰਾ ਵਚਨ ਬਿਆਨ ਕਰਦਾ ਕਿ ਬੁੱਧ ਯਹੋਵਾ ਹੀ ਦਿੰਦਾ ਹੈ, ਜਿਹਦੇ ਵਿੱਚ ਗਿਆਨ ਅਤੇ ਸਮਝ ਵਾਲੀਆਂ ਗੱਲਾਂ ਹੈ। ਪ੍ਰਭੂ ਆਪਣੀ ਬੁੱਧ ਨਾਲ ਸਾਰਿਆਂ ਨੂੰ ਬਲੈਸ ਕਰ, ਸਭਨਾਂ ਨੂੰ ਬਲੈਸ ਕਰ ਮੇਰੇ ਪ੍ਰਭੂ, ਤਾਂ ਕਿ ਉਹਨਾਂ ਦੇ ਜੀਵਨ ਪਰਫੈਕਟ ਹੋਣ। ਜਦੋਂ ਤੇਰੀ ਬੁੱਧ ਹਰ ਇੱਕ ਦੇ ਨਜ਼ਰ ਆਵੇਗੀ ਪ੍ਰਭੂ, ਹਰ ਇੱਕ ਦੇ ਅੰਦਰ ਹੋਵੇਗੀ ਪ੍ਰਭੂ, ਕਿਸੇ ਦੇ ਜੀਵਨ 'ਚ ਲੜਾਈ ਝਗੜਾ ਨਹੀਂ ਹੋਵੇਗਾ, ਕਿਸੇ ਦੇ ਜੀਵਨ 'ਚ ਬਿਪਤਾ ਨਹੀਂ ਹੋਵੇਗੀ ਪ੍ਰਭੂ, ਕਿਸੇ ਦੇ ਜੀਵਨ 'ਚ ਸੰਕਟ ਨਹੀਂ ਹੋਣਗੇ, ਕਿਸੇ ਦੇ ਜੀਵਨ 'ਚ ਬੁਰਾਈਆਂ ਨਹੀਂ ਹੋਣਗੀਆਂ ਪ੍ਰਭੂ, ਬਲਕਿ ਤੇਰੀ ਆਤਮਿਕ ਬੁੱਧ ਪਿਤਾ ਹਰ ਇੱਕ ਦੇ ਜੀਵਨ 'ਚ ਕੰਮ ਕਰੂਗੀ। ਇੱਕ ਇੱਕ ਨੂੰ ਬਲੈਸ ਕਰ ਖੁਦਾ, ਇੱਕ ਇੱਕ ਦੇ ਜੀਵਨ ਨੂੰ ਮੁਬਾਰਕ ਕਰ। ਜੋ ਅਸੀਂ ਪੜ੍ਹਿਆ ਤੇ ਸਿੱਖਿਆ ਪ੍ਰਭੂ, ਤੁਹਾਡੇ ਹੀ ਨਾਮ ਨੂੰ ਜਲਾਲ ਮਿਲੇ ਖੁਦਾ, ਤੁਹਾਡੇ ਹੀ ਨਾਮ ਦੀ ਵਡਿਆਈ ਹੋਵੇ, ਤੁਹਾਡੇ ਹੀ ਨਾਮ ਦੀ ਮਹਿਮਾ ਹੋਵੇ। ਕਿਰਪਾ ਹੋਵੇ, ਕਿਰਪਾ ਹੋਵੇ, ਕਿਰਪਾ ਹੋਵੇ ਪ੍ਰਭੂ। ਸਭਨਾਂ ਨੂੰ ਮੁਬਾਰਕ ਕਰ। ਜਿੰਨੇ ਵੀ ਤੇਰੇ ਵਚਨ ਨੂੰ ਸੁਣਨ, ਸਭਨਾਂ ਦੇ ਜੀਵਨ 'ਚ ਤੇਰੀ ਆਸ਼ੀਸ਼ ਹੋਵੇ ਪ੍ਰਭੂ, ਸਭਨਾਂ ਦੇ ਜੀਵਨ 'ਚ ਤੇਰੀ ਬਰਕਤ ਹੋਵੇ, ਵੱਡੀ ਕਿਰਪਾ ਹੋਵੇ, ਕਿਰਪਾ ਹੋਵੇ, ਕਿਰਪਾ ਹੋਵੇ, ਕਿਰਪਾ ਹੋਵੇ। ਇਹ ਦੁਆ ਬੇਨਤੀਆਂ ਨੂੰ ਸੁਣੋ ਤੇ ਕਬੂਲ ਕਰੋ। ਖੁਦਾਵੰਦ ਪ੍ਰਭੂ jesis ਮਸੀਹ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦੇ ਆ, ਆਮੀਨ। ਖੁਦਾਵੰਦ ਇਸ ਵਚਨ ਦੇ ਦੁਆਰਾ ਸਾਰਿਆਂ ਨੂੰ ਬਲੈਸ ਕਰੇ, ਸਭਨਾਂ ਦੇ ਜੀਵਨ ਨੂੰ ਮੁਬਾਰਕ ਕਰੇ, ਸਭਨਾਂ ਨੂੰ ਖੁਦਾਵੰਦ ਕੀ ਆਪਣੀ ਬੁੱਧ ਦੇ ਨਾਲ ਬਲੈਸ ਕਰੇ, ਆਪਣੀ ਸਮਝ ਦੇ ਨਾਲ ਬਲੈਸ ਕਰੇ, ਆਪਣੀ ਬਾਣੀ ਦੇ ਨਾਲ ਖੁਦਾਵੰਦ ਸਭਨਾਂ ਨੂੰ ਕੀ ਆ ਬਲੈਸ ਕਰੇ। ਇਸ ਵਚਨ ਦੇ ਦੁਆਰਾ ਖੁਦਾਵੰਦ ਸਭਨਾਂ ਨੂੰ ਆਸ਼ੀਸ਼ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ, ਗੋਡ ਬਲੈਸ you.